ਯਾਰ ਕੌਡੀ ਵਾਲਿਆਂ ਦੇ ਬਾਹਲੇ ਤਕੜੇ ਨਹੀਂ ਹੁੰਦੇ ਜਿਹੜੇ ਵੀ ਕੌਡੀ ਖੇਡਦੇ, ਉਹ ਗਰੀਬੀ ਗਰੀਬ ਪਰਿਵਾਰਾਂ 'ਚੋਂ ਹੀ ਹੁੰਦੇ ਹੈਗੇ। ਫਿਰ ਆਏ ਆ ਘਰ ਦਾ ਵੀ ਮਸਲਾ ਚਲਾਉਣਾ ਸੀਗਾ, ਭਾਈ ਸੀਗਾ, ਭਾਈ ਦੀ ਮੌਤ ਹੋ ਗਈ, ਐਕਸੀਡੈਂਟ ਹੋ ਗਿਆ ਸੀਗਾ, ਉਹਦੇ ਤੇ ਲੱਗ ਗਿਆ ਛੱਬੀ ਸਤਾਈ ਲੱਖ ਰੁਪਈਆ, ਉਹ ਨਹੀਂ ਵੱਜਿਆ ਵਿਚਾਰਾ, ਲ- ਤਿੰਨ ਮਹੀਨੇ ਵਾਂਗੂ ਦਾਖਲ ਰਿਹਾ ਪੀਜੀਆਈ।
ਹੂੰ ਹੂੰ
ਤੇ ਪਿਓ ਸੀ, ਪਿਓ ਦਾ ਐਕਸੀਡੈਂਟ ਹੋ ਗਿਆ, ਉਹ ਮਰ ਗਿਆ। ਮੈਂ ਤੇ ਬਸ ਮਾਂ ਹੀ ਰਹਿ ਗਏ ਦੋਨੇ। ਉਹ ਕਿਹੜਾ ਰੇਡਰ ਆ ਜਾਂ ਜਿਹੜਾ ਮੈਂ ਫੜਿਆ ਨਹੀਂ? ਅਲਕਲੇ ਵਾਲੇ ਦੌਲੀ ਦੀ ਪੂਰੀ ਚੜਾਈ ਸੀ, ਦੇਖੋ ਉਹ ਬੰਦੇ ਨੂੰ ਫੜਿਆ।
ਹੂੰ
ਦੋਦੇ ਵਾਲੇ ਸੰਦੀਪ ਦੀ ਪੂਰੀ ਚੜਾਈ ਸੀ, ਉਹ ਬੰਦੇ ਨੂੰ ਫੜਿਆ। ਮਾਣੂ ਵਾਲੇ ਜੀਵਨ ਦੀ ਫੁੱਲ ਚੜਾਈ ਸੀ, ਉਹ ਬੰਦੇ ਨੂੰ ਮੈਂ ਫੜਿਆ। ਉਹ ਕਿਹੜਾ ਰੇਡਰ ਆ ਜਿਹੜਾ ਫੜਿਆ ਨਹੀਂਗਾ ਜਾਂ ਮੈਂ ਬੈਸਟ ਨਹੀਂ ਨਿਕਲਿਆ? ਪਿੰਡ ਟੂਰਨਾਮੈਂਟ ਹੋ ਗਿਆ ਮੰਨ ਲਾ, ਪਿੰਡ ਦਾ ਜਵਾਕ ਖੇਡਣ ਲੱਗ ਗਿਆ, ਉਹਨਾਂ ਨੇ ਬੋਲ ਦੇਣਾ ਦੋ ਕਿਲੋ ਘਿਓ ਮੇਰੇ ਕੰਨੀਓ, ਪੰਜ ਕਿਲੋ ਘਿਓ ਮੇਰੇ ਕੰਨੀਓ, ਸੱਤ ਕਿਲੋ ਘਿਓ ਮੇਰੇ ਕੰਨੀਓ। ਦੇਖਣ ਵਾਲੇ ਨੂੰ ਲੱਗਦਾ ਵੀ ਇਹਨੂੰ ਪੰਜਾਹ ਕਿਲੋ ਘਿਓ ਹੋ ਗਿਆ, ਉਹਦੇ ਘਰੇ ਜਾ ਕੇ ਦੇਖੋ ਵੀ ਉਹਨੂੰ ਘਿਓ ਮਿਲਿਆ।
ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ। ਇਹ ਇਹ ਗੱਲ ਮੈਂ ਸੁਣੀ ਵੀ ਸੀ ਕਿ ਬਾਈ ਗੁਰਜੀਤ ਤੂਤ, ਜਿਹਦੀ ਕਹਿੰਦੇ ਉਂਗਲ ਖੜੀ ਰਹਿੰਦੀ ਸੀ ਕਬੱਡੀ ਦੇ ਵਿੱਚ, ਕੁਛ ਮਾੜਾ ਟਾਈਮ ਆਇਆ ਬੰਦੇ ਦਾ, ਸਾਰੇ ਸਾਥ ਛੱਡ ਗਏ ਤੇ ਉਹ ਛੇ ਫੁੱਟ ਦਾ ਗੱਭਰੂ ਜਦੋਂ ਕਹਿੰਦੇ ਇੱਕ ਅ, ਰੇਡ ਪਾਉਂਦਾ ਸੀ ਤੇ ਵੱਡੀਆਂ ਗੱਲਾਂ ਹੁੰਦੀਆਂ ਸੀ। ਅਫਸੋਸ ਵੀ ਉਹਨੂੰ ਰਿਹਾ ਵੀ ਨਾਲ ਦੇ ਰਹਿਣ ਵਾਲਿਆਂ ਨੇ ਵੀ ਕਦੇ ਬਾਤ ਨਹੀਂ ਪੁੱਛੀ।
ਪੰਜ ਛੇ ਹਜ਼ਾਰ ਦਾ ਸਮਾਨ ਲਿਆਉਣਾ ਹਰ ਰੋਜ਼, ਪੰਜ ਚਾਰ ਸੌ ਰੁਪਿਆ ਬਣਦਾ, ਉਹਦੇ ਚੋਂ ਐਂ ਚੱਲ ਚੁੱਲ ਜਾਂਦਾ, ਕਦੇ ਨਾ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਐਡੀ ਕੋਈ ਬਾਹਲੀ ਕਮਾਈ ਨਹੀਂ ਹੈਗੀ, ਬੁਰਾ ਹਾਲ ਹੀ ਆ ਬਈ।
ਹੂੰ
ਬਸ ਗੋਡਾ ਗਾ, ਗੋਡਾ ਕੰਨਿਓ ਤੁਰਨ ਕੰਨਿਓ ਵੀ ਖਤਮ ਆ ਕੰਮ। ਮੈਂ ਦੋ ਹਜ਼ਾਰ ਸਤਾਰਾਂ ਚ ਆਪਰੇਸ਼ਨ ਕਰਾਇਆ, ਅਠਾਰਾਂ ਚ ਅਠਾਰਾਂ ਚ ਆਪਰੇਸ਼ਨ ਕਰਾਇਆ, ਇੱਕ ਸਾਲ ਦਾ ਮੰਜੇ ਤੇ ਹੀ ਪਿਆ ਰਿਹਾ, ਅੱਠ ਨੌ ਮਹੀਨੇ ਮੰਨ ਲਾ।
ਹੂੰ ਹੂੰ ਹੂੰ
ਹੌਲੀ ਹੌਲੀ ਮਿਹਨਤ ਕਰਕੇ ਦੁਬਾਰੇ ਖੇਡਣ ਲੱਗਿਆ, ਉਹ ਦੂਜਾ ਗੋਡਾ ਟੁੱਟ ਗਿਆ।
ਹੂੰ
ਦੂਜੇ ਦਾ ਫਿਰ ਆਪਰੇਸ਼ਨ ਕਰਾਇਆ, ਥੋੜ੍ਹਾ ਜਿਹਾ ਟਾਈਮ ਖੇਡਿਆ, ਫਿਰ ਦੋਨੇ ਹੀ ਖਤਮ ਹੋ ਗਏ। ਹੁਣ ਦੋਨਾਂ ਦਾ ਹੀ ਬੁਰਾ ਹਾਲ ਆ, ਮੰਨ ਲਾ ਹਿੱਲਦੇ ਆਪਰੇਸ਼ਨ ਕਰਾਉਣਾਗਾ। ਤੁਹਾਨੂੰ ਪਤਾ ਬਈ ਇੰਨੀ ਗੁੰਜਾਇਸ਼ ਕਿੱਥੇ ਹੁੰਦੀ ਆ ਕੌਡੀ ਵਾਲਿਆਂ 'ਚ, ਸੱਤ ਅੱਠ ਲੱਖ ਰੁਪਇਆ ਕਿੱਥੇ ਹੁੰਦਾ ਨਾ।
ਕਬੱਡੀ ਦੇ ਗਰਾਊਂਡਾਂ ਦੇ ਵਿੱਚ ਦਸ ਸਾਲ ਚੰਗੇ ਜੌਹਰ ਦਿਖਾਉਣ ਤੋਂ ਬਾਅਦ ਅੱਜ ਇਹ ਕਬੱਡੀ ਖਿਡਾਰੀ ਸਬਜ਼ੀ ਦੀ ਰੇਹੜੀ ਤੇ ਪਹੁੰਚ ਚੁੱਕਿਆ। ਹਾਲਾਤ ਕੀ ਬਣੇ ਉਹ ਦੱਸੂਗਾ। ਦਸ ਸਾਲ ਦਾ ਬਹੁਤ ਸਮਾਂ ਹੁੰਦਾ ਤੇ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਲੈਂਬਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਇਹ ਸੋਹਣਾ ਸੁਨੱਖਾ ਨੌਜਵਾਨ ਗੱਭਰੂ। ਆ ਜਾ ਬਾਈ, ਖਿੱਚ ਕੇ ਆ ਜਾ, ਨੇੜੇ ਲਿਆ। ਤਾਂ ਕਿੰਨਾ ਸਾਲ ਜਿਹੜਾ ਗਰਾਊਂਡਾਂ 'ਚ ਕਬੱਡੀ ਖੇਡੇ?
ਮੈਂ ਨੌ ਸਾਲ ਖੇਡਿਆ ਤਕਰੀਬਨ।
ਕਿੰਨੇ ਤੋਂ ਸ਼ੁਰੂ ਕੀਤਾ ਸੀ?
ਮੈਂ ਬੱਤੀ ਕਿੱਲੋ ਤੋਂ ਖੇਡਣ ਲੱਗਿਆ, ਓਪਨ ਤੱਕ ਖੇਡਿਆ। ਓਪਨ 'ਚ ਖੇਡਿਆ ਤਿੰਨ ਸਾਲ, ਓਪਨ ਖੇਡਿਆ ਤਿੰਨ ਕੁ ਸਾਲ, ਪਝੱਤਰ ਖੇਡਿਆ, ਫਿਰ ਬਾਕੀ ਆ ਵਾਰਡ ਬੂਟ ਹੌਲੀ ਹੌਲੀ ਜੇ ਚੜਿਆ ਸੀ ਤਾਂ ਨੂੰ।
ਹੂੰ ਕਿਹੜੇ ਕਿਹੜੇ ਉਸ ਟਾਈਮ ਦੇ ਤੁਹਾਡੇ ਟਾਈਮ ਦੇ ਨਾਮੀ ਖਿਡਾਰੀ ਸੀ ਜਿਨ੍ਹਾਂ ਦੇ ਨਾਲ ਖੇਡਦੇ ਰਹੇ ਜੇ? ਕੋਈ ਉਹੋ ਜਿਹਾ ਖਾਸ ਰੇਡਰ ਜਿਹਨੂੰ ਤੁਸੀਂ ਕਹਿੰਦੇ ਸੀ ਵੀ ਜਿਹਦਾ ਨਾਮ ਹੋਵੇ ਵੀ ਇਹਨੂੰ ਜੱਫਾ ਨਹੀਂ ਲੱਗਦਾ ਕਦੇ ਲੈਂਬਰ ਨੇ ਲਾਇਆ ਹੋਵੇ?
ਮੈਂ ਪ੍ਰਗਟ ਰੋੜੀ ਵਾਲਾ ਰੇਡਰ ਸੀਗਾ ਸਾਡੇ ਨਾਲ, ਉਹ ਸਾਡੇ ਨਾਲ ਖੇਡਦਾ ਸੀਗਾ।
ਜੀ।
ਰਾਈਏ 'ਚ ਖੇਡਦਾ ਰਿਹਾ ਮੈਂ ਪਿੰਦਰੇ ਵਰਗਿਆਂ ਨਾਲ, ਕਾਂਤੀ ਵਰਗਿਆਂ ਨਾਲ, ਝਨੀਰ ਝਨੂਰ ਨਾਲ ਮੈਚ ਲਾਦੇ ਰਹੇ ਸੀਗਾ, ਗੋਲਡੀ ਸੀ ਝਨੀਰ ਵਾਲਾ ਤੇ ਚੌ ਵਾਲਿਆਂ ਨਾਲ ਮੈਚ ਲਾਦੇ, ਸੇਵਕ ਸੂਕ ਵਰਗਿਆਂ ਨਾਲ।
ਹੂੰ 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 ਹੂੰ
ਵਧੀਆ ਟੀਮਾਂ ਸੀ, ਗੋਰੇ ਵਰਗੇ, ਭੈਣੇ ਬਾਈ ਵਾਲਾ, ਸੰਦੀਪ ਦੋਦੇ ਵਰਗੇ, ਸਾਰਿਆਂ ਨਾਲ ਵਧੀਆ ਪਲੇਅਰਾਂ ਨਾਲ ਪਝੱਤਰ ਖੇਡਾਂਗਾ।
ਹੂੰ ਹੂੰ ਹੂੰ
ਓਪਨ ਖੇਡਿਆ ਮੈਂ ਭਲਵਾਨ ਨਾਲ ਤਿੰਨ ਸਾਲ ਤੇ ਬਾਈ ਆਪਣਾ ਉਹ ਹੁੰਦਾ ਸੀ ਸਤਨਾਮ ਖੇੜੀ ਚਹਿਲਾਂ ਵਾਲਾ, ਤੇ ਕਦੇ ਗੁਰਪ੍ਰੀਤ ਬਾਈ ਖੇਡਦਾ ਹੁੰਦਾ ਸੀਗਾ।
ਤੇ ਆਪਦੇ ਪਿੰਡ 'ਚ ਤੁਸੀਂ ਇਕੱਲੇ ਸੀ ਕਿ ਹੋਰ ਵੀ ਕੋਈ ਬਾਈ ਖਿਡਾਰੀ ਸੀ ਨਾਲ?
ਨਾ, ਹੋਰ ਵੀ ਮੁੰਡਾ ਖੇਡਦਾ ਗਾ ਬਾਂਸਾ, ਉਹ ਵੀ ਪਝੱਤਰ ਪਝੱਤਰ ਜਿੱਦੇ ਖੇਡਣੀ ਹੁੰਦੀ ਸੀ ਪਿੰਡ ਦੀ ਖੇਡ ਲੈਂਦੇ ਸੀਗੇ, ਤੇ ਜਦੋਂ ਓਪਨ ਖੇਡਣੀ ਸੀ ਫਿਰ ਭਲਵਾਨ ਵਰਗਿਆਂ ਨਾਲ ਖੇਡ ਲੈਂਦਾ ਸੀ ਇਹਨਾਂ ਨਾਲ।
ਇਹ ਇਹ ਫਿਰ ਸ਼ੌਂਕ ਲੈਂਬਰ ਨੂੰ ਕਿਵੇਂ ਪਿਆ?
ਇਹ ਬਈ ਛੋਟਾ ਹੁੰਦਾ ਹੀ ਖੇਡਦਾ ਸੀ, ਇੱਥੇ ਨੀਟੇ ਵਰਗੇ ਗਰਾਊਂਡ 'ਚ ਕੈਲੀ ਵਰਗੇ ਸਾਡੇ ਨਾ ਖੜਾਉਂਦੇ ਹੁੰਦੇ ਸੀਗੇ। ਉਹਦਾ ਸਰੀਰ ਸੀ ਬਾਹਲਾ ਸੋਹਣਾ, ਉਹਦੇ ਤੋਂ ਦੇਖ ਕੇ ਬਸ ਖੇਡਣ ਲੱਗ ਗਿਆ ਵੀ ਹੌਲੀ ਹੌਲੀ ਅਠਾਈ ਤੋਂ ਨਿਆਣੇ ਹੀ ਸੀ ਜਵਾਕ, ਜਾਂ ਛੇਵੀਂ ਚ ਪੜਦਾ ਹੂੰ ਮੈਨੂੰ ਲੱਗਦਾ, ਪੰਜਵੀਂ ਛੇਵੀਂ ਚ ਉਦੋਂ ਖੇਡਣ ਲੱਗਿਆ ਸੀ। ਆ ਖੇਡਦਾ ਖੇਡਦਾ ਹੌਲੀ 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 ਪਝੱਤਰ ਚ ਜਦੋਂ ਨੂੰ ਪਹੁੰਚਾ, ਉਦੋਂ ਦਾ ਯਾਰ ਗੋਡੇ ਜਮਾ ਖਤਮ ਹੀ ਹੋ ਗਏ ਸੀਗੇ, ਬਸ ਆਪਰੇਸ਼ਨ ਵਾਲਾ ਕੰਮ ਹੀ ਸੀ। ਮਤਲਬ ਖੇਡੀ ਗਿਆ ਧੱਕੇ ਧੂਕੇ ਨਾ ਆਇਆ। ਤੈਨੂੰ ਪਤਾ ਪਿੱਛੇ ਯਾਰ ਕੌਡੀ ਵਾਲਿਆਂ ਦੇ ਬਾਹਲੇ ਤਕੜੇ ਨਹੀਂ ਹੁੰਦੇ ਜਿਹੜੇ ਵੀ ਕੌਡੀ ਖੇਡਦੇ, ਉਹ ਗਰੀਬੀ ਗਰੀਬ ਪਰਿਵਾਰਾਂ 'ਚੋਂ ਹੀ ਹੁੰਦੇ ਹੈਗੇ। ਫਿਰ ਆਏ ਆ ਘਰ ਦਾ ਵੀ ਮਸਲਾ ਚਲਾਉਣਾ ਸੀਗਾ, ਭਾਈ ਸੀਗਾ, ਭਾਈ ਦੀ ਮੌਤ ਹੋ ਗਈ, ਐਕਸੀਡੈਂਟ ਹੋ ਗਿਆ ਸੀਗਾ, ਉਹਦੇ ਤੇ ਲੱਗ ਗਿਆ ਛੱਬੀ ਸਤਾਈ ਲੱਖ ਰੁਪਈਆ, ਉਹ ਨਹੀਂ ਬਚਿਆ ਵਿਚਾਰਾ, ਲ- ਤਿੰਨ ਮਹੀਨੇ ਵਾਂਗੂ ਦਾਖਲ ਰਿਹਾ ਪੀਜੀਆਈ। ਤੇ ਪਿਓ ਸੀ, ਪਿਓ ਦਾ ਐਕਸੀਡੈਂਟ ਹੋ ਗਿਆ, ਉਹ ਮਰ ਗਿਆ। ਮੈਂ ਤੇ ਬਸ ਮਾਂ ਹੀ ਰਹਿ ਗਏ ਦੋਨੇ ਹੁਣ।
ਮਾਤਾ ਜੀ ਤੇ ਤੁਸੀਂ?
ਹਾਂ, ਬਸ ਆਹ ਰੁਜ਼ਗਾਰ ਆਗਾ ਬਈ, ਇਹਦੇ ਤੋਂ ਟਾਈਮ ਲੰਘਾ ਲੈਂਦੇ ਆ ਯਾਰ, ਹੋਰ ਕਿਤੇ ਲੱਗਣ ਦੇ ਸ਼ਰਮ ਆਉਂਦੀ ਆ ਜਾਂਦਿਆਂ ਨੂੰ। ਐਂ ਆ ਚੱਲ ਆਪਦਾ ਕੰਮ ਆ ਕਰੀ ਜਾਂਦੇ ਆ ਪਿੰਡ 'ਚ ਹਰ ਇੱਕ ਬੰਦਾ।
ਲੈਂਬਰ ਨੇ ਕਦੋਂ ਗਰਾਊਂਡ ਛੱਡਤੇ ਸੀ, ਕਿਹੜੇ ਸੰਨ 'ਚ ਛੱਡੇ?
ਮੈਂ ਦੋ ਹਜ਼ਾਰ ਸਤਾਰਾਂ ਚ ਆਪਰੇਸ਼ਨ ਕਰਾਇਆ, ਅਠਾਰਾਂ ਚ ਅਠਾਰਾਂ ਚ ਆਪਰੇਸ਼ਨ ਕਰਾਇਆ, ਇੱਕ ਸਾਲ ਤਾਂ ਮੰਜੇ ਤੇ ਹੀ ਪਿਆ ਰਿਹਾ, ਅੱਠ ਨੌ ਮਹੀਨੇ ਮੰਨ ਲਾ।
ਹੂੰ ਹੂੰ
ਹੌਲੀ ਹੌਲੀ ਮਿਹਨਤ ਕਰਕੇ ਦੁਬਾਰੇ ਖੇਡਣ ਲੱਗਿਆ, ਉਹ ਦੂਜਾ ਗੋਡਾ ਟੁੱਟ ਗਿਆ।
ਹੂੰ
ਦੂਜੇ ਦਾ ਫਿਰ ਆਪਰੇਸ਼ਨ ਕਰਾਇਆ, ਥੋੜਾ ਜਿਹਾ ਟਾਈਮ ਖੇਡਿਆ, ਫਿਰ ਦੋਨੇ ਹੀ ਖਤਮ ਹੋ ਗਏ। ਹੁਣ ਦੋਨਾਂ ਦਾ ਹੀ ਬੁਰਾ ਹਾਲ ਆ, ਮੰਨ ਲਾ ਹਿੱਲ ਦੇ ਆਪਰੇਸ਼ਨ ਕਰਾਉਣਾਗਾ, ਤੈਨੂੰ ਪਤਾ ਬਈ ਇੰਨੀ ਗੁੰਜਾਇਸ਼ ਕਿੱਥੇ ਹੁੰਦੀ ਆ ਕੌਡੀ ਵਾਲਿਆਂ 'ਚ, ਸੱਤ ਅੱਠ ਲੱਖ ਰੁਪਇਆ ਕਿੱਥੇ ਹੁੰਦਾ ਨਾ।
ਨਹੀਂ, ਜਿਵੇਂ ਲੈਂਬਰ ਨੇ ਇੰਨੀ ਸੋਹਣੀ ਜਾਪ ਕਰਦਾ ਰਿਹਾ, ਚੰਗਾ ਨਾਮ ਸੀ ਗਰਾਊਂਡਾਂ ਦੇ ਵਿੱਚ, ਕੋਈ ਕਮੇਟੀ, ਕੋਈ ਹੋਰ ਕੋਈ ਵੱਡਾ ਨਾਮੀ ਕਬੱਡੀ ਖਿਡਾਰੀ ਜਾਂ ਕਿਸੇ ਪ੍ਰਮੋਟਰ ਨੇ ਕੋਈ ਹੈਲਪ ਨਹੀਂ ਕੀਤੀ ਕਿ ਪਹੁੰਚ ਹੀ ਨਹੀਂ ਕੀਤੀ ਲੈਂਬਰ
ਯਾਰ ਬਈ ਚਲਦੀ ਦਾ ਨਾ ਹੀ ਗੱਡੀ ਆ ਨਾ, ਜਿੰਨਾ ਚਿਰ ਤਕੜਾ ਹੁੰਦਾ ਬੰਦਾ ਜਾਂ ਖੇਡਦਾ ਨਾ, ਉਨਾ ਚਿਰ ਹੀ ਜਾਣਦਾ ਬੰਦਾ। ਦੂਜਾ ਜਦੋਂ ਬੰਦਾ ਡਾਊਨ ਹੋ ਗਿਆ, ਗਰਾਊਂਡਾਂ ਨਾਲ ਟੁੱਟ ਗਿਆ ਨਾ, ਮੁੜ ਕੇ ਇੱਥੇ ਪਛਾਣਨ ਨੂੰ ਹਟ ਜਾਂਦੇ ਆ, ਜਾਣ ਪਛਾਣ ਬੰਦੇ ਦਾ ਨਾ ਫੋਨ ਚੱਕਣੋਂ ਵੀ ਹਟ ਜਾਂਦੇ ਆ, ਕਰਨਾ ਤਾਂ ਕੀ ਗੱਲ ਹੁੰਦੀ ਹੈਗੀ।
ਬਿਲਕੁਲ ਇਹ ਗੱਲ ਸਹੀ ਆ, ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ। ਇਹ ਇਹ ਗੱਲ ਮੈਂ ਸੁਣੀ ਵੀ ਸੀ ਕਿ ਬਾਈ ਗੁਰਜੀਤ ਤੂਤ ਜਿਹਦੀ ਕਹਿੰਦੇ ਉਂਗਲ ਖੜੀ ਰਹਿੰਦੀ ਸੀ ਕਬੱਡੀ ਦੇ ਵਿੱਚ, ਕੁਛ ਮਾੜਾ ਟਾਈਮ ਆਇਆ ਬੰਦੇ ਦਾ, ਸਾਰੇ ਸਾਥ ਛੱਡ ਗਏ ਤੇ ਉਹ ਛੇ ਫੁੱਟ ਦਾ ਗੱਭਰੂ ਜਦੋਂ ਕਹਿੰਦੇ ਇੱਕ ਅ, ਰੇਡ ਪਾਉਂਦਾ ਸੀ ਤੇ ਵੱਡੀਆਂ ਗੱਲਾਂ ਹੁੰਦੀਆਂ ਸੀ, ਅਫਸੋਸ ਵੀ ਉਹਨੂੰ ਰਿਹਾ ਵੀ ਨਾਲ ਦੇ ਰਹਿਣ ਵਾਲਿਆਂ ਨੇ ਵੀ ਕਦੇ ਬਾਤ ਨਹੀਂ ਪੁੱਛੀ। ਅਜਿਹਾ ਕੁਝ ਹੀ ਵਾਪਰਦਾ ਬਾਈ ਲੈਂਬਰ ਦੇ ਨਾਲ, ਦੋਨੇ ਗੇ- ਗੋਡੇ ਆ ਕਹਿੰਦਾ ਜਿਹੜਾ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਟੁੱਟੇ। ਸਬਜ਼ੀ ਦੀ ਰੇਹੜੀ ਲਾ ਕੇ ਅੱਜ ਗੁਜ਼ਾਰਾ ਕਰਦਾ, ਪਰਿਵਾਰ ਦੇ ਵਿੱਚ ਬ੍ਰਦਰ ਸੀ, ਉਹਦੀ ਮੌਤ ਹੋ ਗਈ ਐਕਸੀਡੈਂਟ ਦੇ ਵਿੱਚ, ਬਾਪੂ ਦੀ ਮੌਤ ਹੋ ਗਈ, ਫਿਰ ਮਾਤਾ ਤੇ ਇਹ ਦੋਨੇ ਨੇ ਆਪਦੇ ਪਿੰਡ ਢਿੱਲਵਾਂ, ਤਪੇ ਦੇ ਕੋਲੇ ਜਿਹੜਾ ਢਿੱਲਵਾਂ ਪਿੰਡ ਆ, ਉੱਥੇ ਬਾਈ ਇਹ ਸਬਜ਼ੀ ਦੀ ਜਿਹੜੀ ਰੇਹੜੀ ਆਪਦੀ ਦੁਕਾਨ ਲਾਉਂਦਾ, ਠੀਕ ਆ, ਇੱਥੋਂ ਹੀ ਜਿਹੜਾ ਘਰ ਦਾ ਗੁਜ਼ਾਰਾ। ਇਹ ਵੀ ਗੱਲ ਸੁਣਨ ਚ ਆਈ ਬਾਈ ਲੈਂਬਰ ਵੀ ਮਾੜਾ ਟਾਈਮ ਵੀ ਲੈਂਬਰ ਤੇ ਆਇਆ, ਮਾੜੀ ਸੰਗਤ ਦਾ ਸ਼ਿਕਾਰ ਵੀ ਹੋ ਗਏ ਸੀ।
ਹਾਂ ਬਈ, ਮੈਂ ਦੋ ਤਿੰਨ ਸਾਲ ਮੰਜੇ ਤੇ ਪਿਆ ਰਿਹਾ ਹਨਾ। ਜਦੋਂ ਪਹਿਲਾਂ ਆਪਰੇਸ਼ਨ ਕਰਾਇਆ ਉਦੋਂ ਨਹੀਂ ਆਪਾਂ ਕੋਈ ਨਸ਼ਾ ਪੱਤਾ ਕਰਿਆ, ਨਾ ਹੀ ਆਪਾਂ ਕੌਡੀ ਖੇਡਦੇ ਤੋਂ ਕਰਿਆ। ਆਪਣੇ ਨਾ ਭਲਵਾਨ ਬਾਈ ਵਰਗਾ ਨਾ ਮੈਂ ਖੇਡਾਂ, ਗੁਰਪ੍ਰੀਤ ਵਰਗਾ ਨਾ, ਇੱਕ ਬੰਦੇ ਤੋਂ ਪੁੱਛ ਲਿਓ ਵੀ ਆਪਾਂ ਕਦੇ ਨਸ਼ਾ ਕਰਿਆ ਹੋਵੇ।
ਹਨਾ। ਜਦੋਂ ਮੇਰੇ ਸੱਟ ਵੱਜੀ ਆ, ਪਹਿਲਾਂ ਤਾਂ ਨਹੀਂ ਮੈਂ ਕਰਿਆ ਕੁਰਿਆ ਐਵੇਂ ਕਹਾਂ, ਸੱਟ ਵੱਜੀ ਆ, ਸਟੀਲ ਦੀਆਂ ਨਹੀਂ ਹੁੰਦੀਆਂ ਉਹ ਟੁਚਕੜੀਆਂ ਆਈਆਂ, ਉਹ ਲੱਗੀਆਂ ਹੋਈਆਂ ਸੀ ਗੋਡਿਆਂ 'ਚ ਘੱਟੋ ਘੱਟ ਬਾਹਠ ਤਰੇਹਠ।
ਹੂੰ
ਉਹ ਜਦੋਂ ਹੁਣ ਸਿੱਧਾ ਵਿੰਗਾ ਕਰਦੇ ਸੀ, ਤੈਨੂੰ ਪਤਾ ਦਰਦ ਤਾਂ ਹੋਣਾ ਹੀ ਸੀਗਾ। ਉਹ ਬਾ ਮਾੜਾ ਮੋਟਾ ਕੋਈ ਨਾ ਕੋਈ ਆ ਗਿਆ, ਕੁਛ ਖਵਾ ਗਿਆ, ਕਦੇ ਕੁਛ ਖਵਾ ਗਿਆ, ਕਦੇ ਕੁਛ ਖਵਾ ਗਿਆ। ਅਸੀਂ ਚੱਲਦੇ ਚੱਲਦੇ ਬਈ ਬਸ ਯਾਰ ਫਿਰ ਮਨ ਜਾ ਟੁੱਟ ਜਾਂਦਾ। ਤੈਨੂੰ ਪਤਾ ਜਦੋਂ ਬੰਦਾ ਨਾ ਸਰਕਲ ਟੁੱਟ ਜੇ, ਬੰਦੇ ਨੂੰ ਹਰੇਕ ਕੋਈ ਬੁਲਾਉਣੋਂ ਹਟ ਜਾਂਦਾ।
ਹੂੰ
ਬੰਦਾ ਅਗਲਾ ਕਹਿੰਦਾ ਇਹ ਤਾਂ ਮਾੜਾ ਹੋ ਗਿਆ, ਇਹਦੇ ਤੋਂ ਆਪਾਂ ਕੀ ਲੈਣਾ। ਜਿੰਨਾ ਚਿਰ ਤਕੜਾ ਬੰਦਾ ਉਨਾ ਚਿਰ ਹੀ ਸਲਾਮ ਆ, ਉਨਾ ਚਿਰ ਹੀ ਬੰਦੇ ਨੂੰ ਪੁੱਛਦੇ ਆ।
ਹੂੰ
ਬਾਅਦ ਚ ਯਾਰ ਤੈਨੂੰ ਪਤਾ ਕਿਹੜੇ ਨੇ ਪੁੱਛਣਾ ਇੱਥੇ।
ਹੂੰ
ਤੇ ਇਸੇ ਕਰਕੇ ਬਸ ਮੁੜ ਕੇ ਹੁਣ ਯਾਰ ਤਿੰਨ ਚਾਰ।
ਕਹਿੰਦੇ ਬਰਤਨ ਵਾਲੇ ਤਾਂ ਬਹੁਤ ਉੱਚੇ ਉੱਚੇ ਮਕਾਮਾਂ ਤੇ ਪਹੁੰਚ ਗਏ, ਪਰ ਲੈਂਬਰ ਇੱਥੇ ਰਹਿ ਗਿਆ, ਜਿਨ੍ਹਾਂ ਲਈ ਲੈਂਬਰ ਕਦੇ ਖੜਦਾ ਰਿਹਾ। ਹੋਈਆਂ ਗੱਲਾਂ ਜ਼ਿੰਦਗੀ 'ਚ।
ਹਾਂ ਬਈ, ਜਿੰਨਾ ਚਿਰ ਤਕੜਾ ਖੇਡਿਆ ਪਿੰਡ ਚੋਂ ਚੜਾ ਕੇ ਲੈ ਕੇ ਜਾਂਦੇ ਸੀ, ਪਿੰਡ ਛੱਡ ਕੇ ਜਾਂਦੇ ਸੀ। ਜਦੋਂ ਸੱਟ ਵੱਜੀ ਆ ਫੇਰ ਨਹੀਂ ਇਕੱਲਾ ਗੁਰਪ੍ਰੀਤ ਬਾਈ ਦਾ ਆਪਾਂ ਧੰਨਵਾਦ ਕਰਦੇ ਆ, ਉਹ ਬੰਦੇ ਨੇ ਨਾ ਆਪਣਾ ਆਪਰੇਸ਼ਨ ਕਰਾਇਆ।
ਕਿਹੜੇ ਬਾਈ ਕੋ ਜੰਗੀਆਂ ਨੇ ਵਾਲੇ ਨੇ?
ਜੰਗੀਆਂ ਨੇ ਗੁਰਪ੍ਰੀਤ ਬਾਈ ਨੇ ਆਪਰੇਸ਼ਨ ਕਰਾਇਆ, ਉਹਨੇ ਮੈਨੂੰ ਪੈਸੇ ਦਿੱਤੇ ਆ ਵਧੀਆ, ਐਵੇਂ ਕਹਾ ਹਨਾ। ਫਿਰ ਇੱਥੇ ਸਾਡੇ ਵਾਈਫਾਈ ਵਾਲਾ ਡਾਕਟਰ ਆ ਬਲਜਿੰਦਰ, ਉਹਨੇ ਆਪਣੀ ਮਦਦ ਕਰੀ ਆ। ਭਾਈ ਦੀ ਵੀ ਫੋਟੋ ਪਾਈ ਸੀ, ਮੇਰੀ ਵੀ ਫੋਟੋ ਪਾਈ ਸੀਗੀ। ਇਸੇ ਕਰਕੇ ਥੋੜੇ ਜਿਹੇ ਪੈਸੇ ਇਕੱਠੇ ਹੋਏ ਸੀ, ਇੱਕ ਵਾਰੀ ਆਪਰੇਸ਼ਨ ਕਰਾ ਲਿਆ। ਮੁੜ ਕੇ ਆ ਦੁਬਾਰੇ ਹੁਣ ਭਾਈ ਸੱਤ ਅੱਠ ਲੱਖ ਰੁਪਈਆ, ਤੈਨੂੰ ਪਤਾ ਇੰਨਾ ਹੱਲ ਹੁੰਦਾ ਨਹੀਂ, ਚਾਰ ਸੌ ਪੰਜ ਸੌ ਰੁਪਈਆ ਬਣਦਾ ਬਈ ਇਹਦੇ ਜੋ ਵੀ, ਉਹ ਵੀ ਨਾ ਬਣਦਾ ਹੀ ਮੰਨ, ਬਸ ਇੱਕ ਲੱਤਾਂ ਜੀਆਂ ਘੜੀਸਦਾ ਤੁਰਿਆ ਫਿਰਦਾ ਯਾਰ।
ਬਿਲਕੁਲ, ਅਸਲ ਦੇ ਵਿੱਚ ਨਾਮੀ ਖਿਡਾਰੀਆਂ ਦੇ ਨਾਲ ਕਿਤੇ ਨਾ ਕਿਤੇ ਇਹ ਚੀਜ਼ਾਂ ਹੁੰਦੀਆਂ, ਕਿਉਂਕਿ ਠੀਕ ਆ, ਵੇਖੋ ਹਰ ਬੰਦਾ ਆਪਦੇ ਫੀਲਡ ਦੇ ਵਿੱਚ ਮਿਹਨਤ ਕਰਕੇ ਅੱਗੇ ਆਉਂਦਾ। ਅੱਜ ਪੰਜ ਸੱਤ ਖਿਡਾਰੀ ਨੇ ਜਿਨ੍ਹਾਂ ਦੇ ਚੰਗੇ ਨਾਮ ਨੇ, ਪਰ ਜੇ ਕਿਤੇ ਅਸੀਂ ਉਹਨਾਂ ਨੂੰ ਵਾਰੀ-ਵਾਰੀ ਸਨਮਾਨਿਤ ਕਰੀ ਜਾਵਾਂਗੇ, ਕਰੋੜ ਰੁਪਈਆ ਦੇਤਾ, ਮਹਿੰਗੀ ਗੱਡੀ ਦੇਤੀ, ਮੈਂ ਇਹ ਨਹੀਂ ਕਹਿੰਦਾ ਕਿ ਉਹ ਹੱਕਦਾਰ ਨਹੀਂ, ਹੱਕਦਾਰ ਹੈ, ਆਪਦੀ ਮਿਹਨਤ ਨਾਲ ਨਾਮ ਬਣਾਇਆ, ਪਰ ਉਹ ਖਿਡਾਰੀਆਂ ਵੱਲ ਵੀ ਦੇਖੋ ਜਿਨ੍ਹਾਂ ਦੇ ਕੋਲੇ ਗੁਣ ਤੇ ਹੈ, ਕਲਾ ਤੇ ਹੈ, ਪਰ ਅਸਲ ਦੇ ਵਿੱਚ ਗਰੀਬੀ ਦੇ ਕਾਰਨ ਘਰ ਦੀ ਚੁੱਲ੍ਹੇ ਦੀ ਕਬੀਲਦਾਰੀ ਦੇ ਵਿੱਚ ਉਲਝ ਕੇ ਪਿੱਛੇ ਪਛੜ ਕੇ ਰਹਿ ਗਏ ਨੇ। ਠੀਕ ਆ, ਅੱਜ ਵੀ ਬਾਈ ਲੈਂਬਰ ਕਹਿੰਦਾ ਕਿ ਅਸਲ ਦੇ ਵਿੱਚ ਮੇਰੇ ਗੋਡਿਆਂ ਦਾ ਆਪਰੇਸ਼ਨ ਨਹੀਂ ਹੋ ਰਿਹਾ। ਠੀਕ ਆ, ਸੱਤ ਅੱਠ ਲੱਖ ਰੁਪਈਆ ਜਿਹੜਾ ਇਹਦੇ ਤੇ ਖਰਚਾ ਆਉਂਦਾ, ਮੇਰੇ ਕੋਲੇ ਇੰਨੇ ਹੈ ਨਹੀਂ, ਘਰ ਦੇ ਵਿੱਚ ਮੁਸੀਬਤਾਂ ਬਣ ਗਈਆਂ, ਫਾਦਰ ਬ੍ਰਦਰ ਉਹ ਚਲੇ ਗਏ ਦੁਨੀਆ ਤੋਂ, ਤੇ ਇਹ ਤੁਹਾਨੂੰ ਪਤਾ ਹੀ ਆ ਸਬਜ਼ੀ ਦੀ ਰੇਹੜੀ ਲਾ ਕੇ ਪੰਜ ਸੱਤ ਸੌ ਰੁਪਈਆ ਜਿਹੜਾ ਇਹਨੂੰ ਬਾਈ ਨੂੰ ਮਸਾਂ ਬਚਦਾ ਹੋਣਾ। ਠੀਕ ਆ, ਉਹ ਵੀ ਜੇ ਸਬਜ਼ੀ ਜਾਂ ਫਰੂਟ ਕਿਤੇ ਨਾ ਕਿਤੇ ਸ਼ਹਿਰ 'ਚ ਤਾਂ ਚਲੋ ਮੰਨ ਲੈਂਦੇ ਆ ਵਿਕ ਜਾਂਦੇ ਆ, ਪਿੰਡ ਦੇ ਇੱਕ ਸੜਕ ਦੇ ਉੱਪਰ ਹੀ ਇਹ ਬਾਈ ਹੈ ਜਿਹੜਾ ਇੱਥੇ ਬੈਠਾ ਆਪਦਾ ਕੰਮ ਆ ਜਿਹੜਾ ਕਰਦਾ। ਕੀ ਲੱਗਦਾ ਬਾਈ ਲੈਂਬਰ ਕਿ ਜਿਹੜੇ ਵਜਨੀ ਖਿਡਾਰੀ ਹੁੰਦੇ ਨੇ ਜਾਂ ਛੋਟੇ ਖਿਡਾਰੀ, ਅੱਜ ਪੰਜ ਸੱਤ ਵੱਡੇ ਖਿਡਾਰੀ ਨੇ ਜਿਨ੍ਹਾਂ ਦਾ ਨਾਮ ਹੁੰਦਾ, ਤੇ ਜਿਹੜੇ ਛੋਟੇ ਖਿਡਾਰੀ ਉਹਨਾਂ ਨੂੰ ਕੋਈ ਅੱਗੇ ਨਹੀਂ ਆਉਣ ਦਿੰਦਾ, ਹੋ ਜਾਂਦਾ ਕਬੱਡੀ 'ਚ ਵੀ ਇਦਾਂ?
ਨਹੀਂ ਬਈ ਐ ਨਹੀਂ ਯਾਰ, ਜਿੰਨਾ ਚਿਰ ਨਾ ਬੰਦਾ ਤਕੜਾ ਗਾ, ਮਤਲਬ ਮਿਹਨਤ ਕਰਦਾ ਗਾ, ਜਦੋਂ ਉਹਨੂੰ ਯਾਰ ਓਪਨ ਚ ਆਉਣਾ ਨਾ, ਉਦੋਂ ਨੂੰ ਬੰਦਾ ਖਤਮ ਹੋ ਜਾਂਦਾ।
ਹੂੰ ਜੀ।
ਬੱਤੀ ਪੈਂਤੀ ਤੋਂ ਥੱਲੇ ਲੈ ਕੇ ਖੇਡਦਾ, ਹੌਲੀ ਹੌਲੀ ਖੇਡਦਾ ਖੇਡਦਾ, ਜਦੋਂ ਨੂੰ ਅੱਠ ਦਸ ਸਾਲਾਂ ਚ ਉੱਥੇ ਜਾਣਾ, ਉਹਦੇ ਨੂੰ ਕੁਛ ਨਾ ਕੁਛ ਟੁੱਟ ਜਾਣਾ।
ਹੂੰ ਹੂੰ
ਬਸ ਜਿਹੜੀ ਕੇਰਾਂ ਚੀਜ਼ ਟੁੱਟ ਗਈ ਨਾ, ਉਹ ਸੈੱਟ ਨਹੀਂ ਆਉਂਦੀ ਹੈਗੀ, ਮੁੜ ਕੇ ਨਹੀਂ ਗੱਲ ਬਣਦੀ।
ਹੂੰ
ਹੁਣ ਇਸੇ ਕਰਕੇ ਨਾ ਕੁਛ ਥੋੜਾ ਜਿਹਾ ਨਵਾਂ ਸੋਚਿਆ ਵੀ ਯਾਰ ਕੀ ਆ, ਲੋਕ ਜੁੜ ਜਾਣ ਨਾਲ। ਟੂਰਨਾਮੈਂਟ ਕਰਾਉਣ ਲੱਗਿਆ ਉਨੱਤੀ ਤਰੀਕ ਨੂੰ, ਨੌਵੇਂ ਮਹੀਨੇ ਦੇ, ਇਸੇ ਮਹੀਨੇ ਦੇ ਸਤਾਰਾਂ ਸੋਲਾਂ ਸਤਾਰਾਂ ਦਿਨ ਰਹਿ ਗਏ। ਟੂਰਨਾਮੈਂਟ ਤਾਂ ਰੱਖਿਆ, ਪਝੱਤਰ ਕਿਲੋ ਆ, ਪੱਚੀ ਹਜ਼ਾਰ ਤੇ ਸੋਲਾਂ ਹਜ਼ਾਰ ਨਾਮ ਰੱਖਿਆ। ਕੋਈ ਬੰਦਾ ਆਪਣਾ ਮਿੱਤਰ ਆ, ਉਹਨੇ ਨਾਮ ਦਿੱਤੇ ਆ। ਦੂਜਾ ਨਾਮ ਮੰਨ ਲਾ ਪੈਂਹਠ ਕਿਲੋ ਆ ਤਾਂ ਇਕਵੰਜਾ ਸੌ ਤੇ ਇਕੱਤੀ ਸੌ ਨਾਮ ਆ, ਉਹ ਵੀ ਕਿਸੇ ਬੰਦੇ ਨੇ ਮਿੱਤਰ ਨੇ ਦਿੱਤੇ ਆ। ਇਸੇ ਕਰਕੇ ਉਹ ਜਿਹੜੇ ਪੈਸੇ ਆ ਨਾ, ਸੱਠ ਹਜ਼ਾਰ ਰੁਪਏ ਦੇ ਕਰੀਬ ਆ ਮੇਰੇ ਕੋਲੇ, ਉਹ ਮੇਰੇ ਮਿੱਤਰ ਨੇ ਮੈਨੂੰ ਦਿੱਤਾ। ਮੈਨੂੰ ਕਹਿੰਦਾ ਯਾਰ ਤੂੰ ਟੂਰਨਾਮੈਂਟ ਕਰਾ, ਤੈਨੂੰ ਕੋਈ ਨਾ ਕੋਈ ਪਛਾਣੂਗਾ, ਕੋਈ ਜਾਣੂਗਾ, ਕੋਈ ਨਾ ਕੋਈ ਤਾਂ ਬੰਦਾ ਦੇਖੂਗਾ ਹੀ ਵੀ ਯਾਰ ਬੰਦਾ ਅੱਜ ਰੁਲਦਾ ਫਿਰਦਾ ਹੈਗਾ। ਉਹ ਬੰਦੇ ਦਾ ਕਰਕੇ ਟੂਰਨਾਮੈਂਟ ਕਰਾਉਣ ਦਾ ਸਿਲਸਿਲਾ ਚੱਲਿਆ ਤਾਂ ਵਿੱਚ ਲੋਕਾਂ ਨੂੰ ਐਂ ਲੱਗਾ ਪੰਜ ਚਾਰ ਬੰਦੇ ਜੁੜ ਗਏ ਵੀ ਇਹ ਪੈਸੇ ਲੁੱਟਣ ਤੇ ਹੀ ਹੋ ਗਿਆ ਕੰਮ, ਵੀ ਟੂਰਨਾਮੈਂਟ ਨਹੀਂ ਇਹ ਲੁੱਟਣ ਤੇ ਕੰਮ ਆ। ਹਾਂ, ਲੁੱਟਣ ਤਾਂ ਤਾਂ ਕਹੀਦਾ ਹੁੰਦਾ ਜੇ ਮੈਂ ਭਾਜਾਂ, ਦੇਖ ਮੈਂ ਪਿੰਡ ਚੋਂ ਭਾਜਾਂ, ਜਾਂ ਮੈਂ ਟੂਰਨਾਮੈਂਟ ਦੀਆਂ ਡੇਟਾਂ ਬਦਲਦਾ, ਜਾਂ ਮੈਂ ਟੂਰਨਾਮੈਂਟ ਨਾ ਕਰਾਵਾਂ, ਹਨਾ, ਤਾਂ ਮੈਨੂੰ ਕਹਿ ਦੇਣ ਵੀ ਇਹ ਤਾਂ ਖਾ ਗਿਆ ਬਾਈ, ਹਨਾ। ਬੰਦਾ ਮੇਰੇ ਤੋਂ ਹਿਸਾਬ ਲਵੇ, ਪੁੱਛਦਾ ਲਵੇ। ਜਿਹੜਾ ਬੰਦਾ ਸੱਠ ਹਜ਼ਾਰ ਰੁਪਇਆ ਕਿਸੇ ਮਿੱਤਰ ਨੇ ਦਿੱਤਾ, ਉਹ ਆਪਾਂ ਕਿਸੇ ਸਾਂਝੇ ਬੰਦੇ ਕੋਲੇ ਰੱਖ ਦਈਏ ਨਾ। ਤੈਨੂੰ ਲੱਗਦਾ ਵੀ ਟੂਰਨਾਮੈਂਟ ਵਾਲੇ ਜਿਹੜੇ ਦਿੰਦੇ ਆ, ਕੋਈ ਦੋ ਸੌ ਦਿੱਤਾ, ਕੋਈ ਪੰਜ ਸੌ ਦਿੱਤਾ, ਅੱਜ ਤੱਕ ਜਿੰਨੀਆਂ ਮੈਂ ਪਰਚੀਆਂ ਕੱਟੀਆਂ ਮੇਰੇ ਕੋਲ ਕਰੀਬ ਸਤਾਰਾਂ ਹਜ਼ਾਰ ਰੁਪਏ ਦੇ ਕਰੀਬ ਇਕੱਠਾ ਹੋਇਆ ਹੋਊ, ਜਾਂ ਸੋਲਾਂ ਸਤਾਰਾਂ ਹਜ਼ਾਰ ਰੁਪਇਆ। ਸੋਲਾਂ ਸਤਾਰਾਂ ਹਜ਼ਾਰ ਨਾਲ ਟੂਰਨਾਮੈਂਟ ਨਹੀਂ ਹੁੰਦਾ ਬਾਈ, ਵੱਡਿਆਂ ਵੱਡਿਆਂ ਦੀ ਚੀਕ ਵੱਜ ਜਾਂਦੀ ਆ ਵੀਹ ਵੀਹ ਕਿੱਲਿਆਂ ਵਾਲੇ ਦੀ। ਪਰ ਮੈਂ ਇਸੇ ਕਰਕੇ ਟੂਰਨਾਮੈਂਟ ਕਰਾਉਣਾ ਵੀ ਨਵਾਂ ਕੋਈ ਪਲੇਅਰ ਯਾਰ ਹੋਰ ਖੇਡ ਲੈਂਦਾ। ਮੰਨ ਲਾ ਅੱਜ ਗਰਾਊਂਡ 'ਚ ਸਾਡੇ ਉੱਤੇ ਨਾ ਚਾਰ ਜਣੇ ਖੇਡਦੇ ਹੁੰਦੇ ਆ, ਉਹ ਵੀ ਪੁਰਾਣੇ ਆ, ਤਿੰਨ ਖੇਡਦੇ ਆ, ਇੱਕ ਹਟ ਗਿਆ ਖੇਡਣੋਂ, ਚਾਰ ਜਣੇ ਖੇਡਦੇ ਆ। ਇਸੇ ਕਰਕੇ ਟੂਰਨਾਮੈਂਟ ਕਰਾਇਆ ਵੀ ਉੱਥੇ ਵੀਹ ਜਣੇ ਹੋਣ। ਹਰੇਕ ਬੰਦਾ ਕਹਿੰਦਾ ਨਸ਼ਾ ਬੰਦ ਕਰਾ ਦਿਓ, ਨਸ਼ਾ ਬੰਦ ਕਰਾ ਦਿਓ। ਨਸ਼ਾ ਐਵੇਂ ਥੋੜੀ ਬੰਦ ਹੋਣਾ। ਐਡਾ ਪਿੰਡ ਆ, ਸੱਤ ਸਰਪੰਚ ਆ, ਪਿੰਡ 'ਚ ਗਰਾਊਂਡ ਨਾ ਹੋਵੇ। ਟੀਮ ਕਾਹਦੇ ਸਿਰ ਤੇ ਹੁੰਦੀ ਆ, ਪਲੇਅਰ ਕਾਹਦੇ ਸਿਰ ਤੇ ਹੁੰਦਾ, ਬੱਚਾ ਕਾਹਦੇ ਸਿਰ ਤੇ ਬਚਦਾ? ਗਰਾਊਂਡ ਨਾਲ ਜੁੜਾਂਗੇ ਤਾਂ ਹੀ ਬਚੂਗਾ। ਐਂ ਤਾਂ ਹੈ ਨਹੀਂਗਾ ਹੱਥ ਨੇ ਹੁਣ ਜਦੋਂ ਹੱਥ ਜਾਂਦਾ ਸਾਢੇ ਚਾਰ ਵਜੇ, ਅੱਗੇ ਅਗਲਾ ਜਾਂਦਾ ਸੀ ਗਰਾਊਂਡ ਨੂੰ, ਅਗਲਾ ਕਹਿੰਦਾ ਖੇਡ ਖੂਡ ਆਉਂਦੇ, ਚੱਲ ਸੈੱਟ ਹੋ ਜੂ ਸਰੀਰ। ਹੁਣ ਪਤਾ ਕੀ ਕਰਦਾ ਅਗਲਾ? ਕਹਿੰਦਾ ਮੋਟਰ ਤੇ ਬਹਿ ਜਾ ਯਾਰ, ਲੈ ਲੈ ਬੋਤਲ, ਉੱਥੇ ਬਹਿੰਦੇ ਆ, ਟਾਈਮ ਪਾਸ ਕਰਦੇ ਆ। ਟਾਈਮ ਪਾਸ ਜੇ ਸਕੂਲ 'ਚ ਜਾਵਾਂਗੇ, ਗਰਾਊਂਡ 'ਚ ਜਾਵਾਂਗੇ, ਉੱਥੇ ਘਾਹ ਤੇ ਦੇਖਾਂਗੇ, ਕੋਈ ਖੇਡਦਾ ਦੇਖਾਂਗੇ, ਤਾਂ ਨਵੇਂ ਬੰਦੇ ਦਾ ਜੀ ਕਰੂ।
ਬਿਲਕੁਲ।
ਐਂ ਤਾਂ ਹੈ ਨਹੀਂ ਮੈਨੂੰ ਇੱਥੇ ਜਾਂਦੇ ਨੂੰ ਦੇਖ ਕੇ ਵੀ ਇਹਦੇ ਟੋਪੀ ਲੈਤੀ ਹੈ, ਖੇਡਿਆ ਸੀ, ਵੀ ਯਾਰ ਬੰਦਾ ਖੇਡਣ ਲੱਗ ਜੇ। ਇਹ ਚੀਜ਼ਾਂ ਨਾਲ ਤਾਂ ਨਹੀਂ ਖੇਡਦਾ।
ਬਿਲਕੁਲ।
ਵਿੱਚ ਬੰਦਿਆਂ ਦੇ ਪਤਾ ਕੀ ਆ, ਹਲੇ ਵੀ ਮਨ 'ਚ ਆਹ ਚੀਜ਼ਾਂ ਚੱਲਦੀਆਂ ਵੀ ਪਤਾ ਨਹੀਂ ਇਹਦੇ ਕੋਲ ਕਿੰਨਾ ਕੁ ਪੈਸਾ ਵੀ ਇਹਨੇ ਟੂਰਨਾਮੈਂਟ ਕਰਾਤਾ। ਦੇਖ ਨਾ ਤਾਂ ਹਾਲੇ ਕਰਾਇਆ, ਜਦੋਂ ਕਰਾਵਾਂਗੇ ਉਨੱਤੀ ਤਰੀਕ ਨੂੰ ਕਰਾਉਣਾ। ਮੰਨ ਲਾ ਟੂਰਨਾਮੈਂਟ ਜੇ ਮੇਰੇ ਨਾਲ ਨਾ ਦੋ ਚਾਰ ਬੰਦੇ ਜੁੜੇ, ਆਪਣੇ ਯਾਰ ਬੇਲੀ ਆ ਪੰਜ ਸੱਤ ਬੰਦੇ, ਪੰਜ ਚਾਰ ਬਾਹਰੋਂ ਆ ਹਨਾ, ਉਹ ਬੰਦੇ ਕਹਿੰਦੇ ਕਰਾ ਦੇ ਮੈਂ ਤੇਰੇ ਨਾਲ ਆ ਹਨਾ। ਵਿੱਚ ਬੰਦਿਆਂ ਦੇ ਮਨ 'ਚ ਇਹ ਚੱਲੀ ਜਾਂਦਾ ਵੀ ਇਹ ਪਤਾ ਨਹੀਂ ਯਾਰ ਪੈਸਾ ਖਾਊ ਟੂਰਨਾਮੈਂਟ ਚੋਂ, ਵੀ ਪਤਾ ਨਹੀਂ ਕਾਹਦੇ ਵਾਸਤੇ ਕੀ ਚਾਲ ਚੱਲੀ ਜਾਂਦਾ। ਵਿੱਚ ਬੰਦੇ ਆਹੀ ਚੀਜ਼ਾਂ ਸੋਚੀ ਜਾਂਦੇ ਆ ਵੀ ਟੂਰਨਾਮੈਂਟ ਤਾਂ ਕਰਾਊਗਾ ਉਹ, ਤੂੰ ਐ ਹੋ ਜਾਏਗਾ, ਤੂੰ ਐ ਹੋ ਜਾਏਗਾ। ਦੇਖ ਮੈਂ ਆਪਦੇ ਘਰੋਂ ਨਹੀਂ ਪੈਸੇ ਲਾਉਂਦਾ। ਜੇ ਮੇਰੇ ਕੋਲ ਇੰਨੇ ਪੈਸੇ ਹੁਣ ਮੈਂ ਆਹ ਸਬਜ਼ੀ ਦੀ ਰੇਹੜੀ ਥੋੜੀ ਲਾਉਂ ਯਾਰ ਬਾਈ। ਪੰਜ ਛੇ ਹਜ਼ਾਰ ਦਾ ਸਮਾਨ ਲਿਆਉਣਾ ਹਰ ਰੋਜ਼, ਪੰਜ ਚਾਰ ਸੌ ਰੁਪਿਆ ਬਣਦਾ, ਉਹਦੇ ਚੋਂ ਐਂ ਚੱਲ ਚੁੱਲ ਜਾਂਦਾ, ਕਦੇ ਨਾ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਐਡੀ ਕੋਈ ਬਾਹਲੀ ਕਮਾਈ ਨਹੀਂ ਹੈਗੀ, ਬੁਰਾ ਹਾਲ ਹੀ ਆ ਬਈ। ਬਸ ਗੋਡਾ ਗਾ, ਗੋਡਾ ਕੰਨਿਓ ਤੁਰਨ ਕੰਨਿਓ ਵੀ ਖਤਮ ਆ ਕੰਮ, ਬਸ ਵੀ ਤੁਰਿਆ ਫਿਰਦਾ ਯਾਰ ਇੱਕ ਸਾਂਝੇ ਫਰੋਲਦਾ।
ਲੈਂਬਰ ਬਾਈ, ਕਿਹੜੀ ਤਰੀਕ ਦਾ ਟੂਰਨਾਮੈਂਟ ਹੈ? ਇੱਕ ਦਿਨ ਦਾ, ਦੋ ਦਿਨ ਦਾ, ਕਦੋਂ?
ਇੱਕ ਇੱਕ ਦਿਨ ਦਾ ਟੂਰਨਾਮੈਂਟ ਹੈ, ਉਨੱਤੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ।
ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਜ਼ਰੂਰ, ਕਿਉਂਕਿ ਕਹਿੰਦੇ ਹੁੰਦੇ ਆ ਬਦਨਾਮੀ ਜਦੋਂ ਮਰਜ਼ੀ ਖੱਟ ਲਓ, ਇਹ ਕਿਤੋਂ ਲਿਆਉਣੀ ਨਹੀਂ ਪੈਂਦੀ, ਇਹ ਤਾਂ ਬੰਦੇ ਦੇ ਆਪ ਦੇ ਸਿਰ ਤੇ ਇੱਜ਼ਤ ਬਣਾਉਂਦਿਆਂ ਦੀ ਉਮਰ ਲੰਘ ਜਾਂਦੀ ਹੁੰਦੀ ਹੈ। ਵੇਖੋ ਕੋਈ ਵੱਡੀ ਗੱਲ ਨਹੀਂ, ਇੱਕ ਦਿਨ ਦਾ ਟੂਰਨਾਮੈਂਟ ਆ, ਸੱਠ ਕੁ ਹਜ਼ਾਰ ਰੁਪਏ ਮਿੱਤਰ ਪਿਆਰਿਆਂ ਨੇ ਦਿੱਤਾ, ਸੋਲਾਂ ਸਤਾਰਾਂ ਹਜ਼ਾਰ ਦੀ ਬਾਈ ਕਹਿੰਦਾ ਮੈਂ ਪਰਚੀ ਕੱਟੀ ਆ। ਜਾਂ ਤਾਂ ਪਹਿਲਾਂ ਉਨੱਤੀ ਤਰੀਕ ਤੱਕ ਵੇਟ ਕਰੋ, ਉਨੱਤੀ ਤਰੀਕ ਤੋਂ ਜੇ ਬਾਈ ਟੂਰਨਾਮੈਂਟ ਨਹੀਂ ਕਰਾਉਂਦਾ, ਤੀਹ ਲੰਘ ਗਈ, ਇਕੱਤੀ ਲੰਘ ਗਈ, ਇਹਨੇ ਡੇਟਾਂ ਬਦਲਤੀਆਂ, ਇਹ ਹੈ ਨਹੀਂ। ਸੱਠ ਹਜ਼ਾਰ ਤੇ ਸਤਾਰਾਂ ਹਜ਼ਾਰ ਰੁਪਈਆ, ਤੁਸੀਂ ਇਹ ਮੰਨ ਲਓ ਵੀ ਸਤੱਤਰ ਕੁ ਹਜ਼ਾਰ ਰੁਪਈਆ, ਤੁਸੀਂ ਲੱਖ ਰੁਪਈਆ ਮੰਨ ਲਓ, ਲੱਖ ਰੁਪਈਆ ਲੈ ਕੇ ਲੈਂਬਰ ਕਿਸੇ ਪਾਸੇ ਭੱਜਦਾ ਵੀ ਆ ਤੇ ਇਹਦੀ ਜ਼ਿੰਦਗੀ ਨਹੀਂ ਲੰਘ ਚੱਲੀ। ਅੱਜ ਦੇ ਟਾਈਮ ਦੇ ਵਿੱਚ ਲੱਖ ਰੁਪਈਆ ਕੋਈ ਵੀ ਵੱਡੀ ਅਮਾਉਂਟ ਨਹੀਂ ਗੀ, ਇਹਦੀ ਜ਼ਿੰਦਗੀ ਨਹੀਂ ਲੰਘ ਜਾਣੀ ਲੱਖ ਰੁਪਈਏ ਦੇ ਨਾਲ, ਠੀਕ ਆ। ਪਰ ਉਨੱਤੀ ਤਰੀਕ ਨੂੰ ਤੁਸੀਂ ਜ਼ਰੂਰ ਪਹੁੰਚੋ, ਜਿੰਨੇ ਵੀ ਵੀਰ ਕਬੱਡੀ ਪ੍ਰੇਮੀ ਆ, ਕਬੱਡੀ ਖੇਡਣ ਵਾਲੇ ਆ, ਛੋਟੇ ਖਿਡਾਰੀ, ਵੱਡੇ ਖਿਡਾਰੀ, ਨਵੇਂ ਪੁਰਾਣੇ, ਠੀਕ ਆ। ਕਿਉਂਕਿ ਬਾਈ ਦਾ ਇੱਕ ਹੌਸਲਾ ਵੇਖੋ, ਅੱਜ ਵੀ ਉਹਦੇ ਅੰਦਰ ਉਹ ਚਿਣਗ ਆ ਕਬੱਡੀ ਵਾਲੀ ਵੀ ਜੇ ਕਿਤੇ ਨਾ ਕਿਤੇ ਮੇਰਾ ਆਪਰੇਸ਼ਨ ਹੋ ਜੇ ਤੇ ਮੈਂ ਅੱਜ ਵੀ ਗਰਾਊਂਡਾਂ ਦੇ ਵਿੱਚ ਖੇਡਾਂ। ਜੋ ਕਦੇ ਪਹਿਲਾਂ ਲੈਂਬਰ ਦਾ ਨਾਮ ਗਰਾਊਂਡਾਂ ਦੇ ਵਿੱਚ ਚੱਲਦਾ ਸੀ, ਅੱਜ ਵੀ ਉਹ ਚੀਜ਼ ਚਾਹੁੰਦਾ, ਪਰ ਕੁਛ ਮੁਸੀਬਤਾਂ, ਕੁਛ ਮਾੜਾ ਟਾਈਮ ਇਦਾਂ ਦਾ ਆਇਆ, ਕੁਛ ਮਾੜੀ ਸੰਗਤ ਇਦਾਂ ਦੀ ਹੋ ਗਈ, ਜਿਹਦਾ ਕਰਕੇ ਸਾਰਾ ਕੁਛ ਆਪਾਂ ਇਹ ਕਹਿ ਸਕਦੇ ਹਾਂ ਵੀ ਪਿੱਛੇ ਚਲਾ ਗਿਆ। ਕਿਉਂਕਿ ਸਮਾਂ ਬੜਾ ਬਲਵਾਨ ਆ, ਜਿਵੇਂ ਇਹਨਾਂ ਨੇ ਕਿਹਾ ਵੀ ਜਿੰਨਾ ਟਾਈਮ ਸੂਰਜ ਚੜ੍ਹਦਾ ਉਨਾ ਟਾਈਮ ਸਲਾਮਾਂ ਹੁੰਦੀਆਂ, ਛਿਪਦੇ ਸੂਰਜ ਨੂੰ ਸ਼ਾਇਦ ਨਹੀਂ ਕੋਈ ਪੁੱਛਦਾ। ਬਾਈ ਜੀ ਇਨਾਮਾਂ ਬਾਰੇ ਕੋਈ ਜਿਹੜਾ ਉਹ ਤੁਹਾਡੇ ਟਾਈਮ ਦੇ ਵਿੱਚ ਕੀ ਇਨਾਮ ਵਗੈਰਾ ਸੀ ਜਿਹੜੇ ਕਬੱਡੀ ਦੇ?
ਬਈ ਮੈਂ ਭਲਵਾਨ ਵਰਗਾ ਨਾਲ ਤਿੰਨ ਚਾਰ ਸਾਲ ਖੇਡਿਆ ਨਾ, ਤਿੰਨੇ ਚਾਰੇ ਸਾਲਾਂ ਹਰੇਕ ਇਹੋ ਜਿਹਾ ਕੋਈ ਦਿਨ ਨਹੀਂ ਹੋਣਾ ਜਿੱਦੇ ਮੈਂ ਕੋਈ ਰੇਡਰ ਨਾ ਫੜਿਆ ਹੋਵੇ ਜਾਂ ਕੋਈ ਜੱਫਾ ਨਾ ਲਾਇਆ ਹੋਵੇ।
ਹੂੰ
ਹਰ ਇੱਕ ਮੈਚ 'ਚ ਗੁਰਪ੍ਰੀਤ ਬਾਈ ਗਵਾਹ, ਸਤਨਾਮ ਖੇੜੀ ਚੜਾ ਵਾਲਾ ਬਾਈ ਗਵਾਹ, ਹਰੇਕ ਮੈਚ ਮੇਰੇ ਦੋ ਜਾਂ ਤਿੰਨ ਜੱਫੇ ਹੋਣੇ ਸੀ ਓਪਨ 'ਚ।
ਹੂੰ ਹੂੰ
ਉਹ ਕਿਹੜਾ ਰੇਡਰ ਆ ਜਾਂ ਜਿਹੜਾ ਮੈਂ ਫੜਿਆ ਨਹੀਂ, ਅਲਕਲੇ ਵਾਲੇ ਦੌਲੀ ਦੀ ਪੂਰੀ ਚੜਾਈ ਸੀ, ਦੇਖੋ ਉਹ ਬੰਦੇ ਨੂੰ ਫੜਿਆ।
ਹੂੰ
ਦੋਦੇ ਵਾਲੇ ਸੰਦੀਪ ਦੀ ਪੂਰੀ ਚੜਾਈ ਸੀ, ਉਹ ਬੰਦੇ ਨੂੰ ਫੜਿਆ। ਮਾਣੂਕੇ ਵਾਲੇ ਜੀਵਨ ਦੀ ਫੁੱਲ ਚੜਾਈ ਸੀ, ਉਹ ਬੰਦੇ ਨੂੰ ਮੈਂ ਫੜਿਆ। ਉਹ ਕਿਹੜਾ ਰੇਡਰ ਆ ਜਿਹੜਾ ਫੜਿਆ ਨਹੀਂਗਾ ਜਾਂ ਮੈਂ ਬੈਸਟ ਨਹੀਂ ਨਿਕਲਿਆ। ਮੰਨ ਲਾ ਕੜੇ ਦੋ ਤਿੰਨ ਕੜੇ, ਐਲ ਉਲ ਸੀੜੀਆਂ, ਮੋਟਰਸਾਈਕਲ ਵੀ ਸਾਂਝੇ ਹੋਏ ਦੋ, ਪਰ ਕਦਰ ਨਹੀਂ ਯਾਰ ਕੌਡੀ 'ਚ। ਪਤਾ ਕੀ ਆ, ਜਦੋਂ ਬੰਦਾ ਚੱਲਦਾ ਨਾ ਉਹਨਾਂ ਟਾਈਮ ਹੀ ਚੱਲਦੀ ਨਾ ਦਾ ਗੱਡੀ ਦਾ ਗੱਡੀ ਆ, ਚੱਲਦੀ ਦਾ ਨਾਂ ਦਾ ਗੱਡੀ ਆ, ਨਾ ਨਾ ਜੇ ਕੋਈ ਕੌਡੀ ਖੇਡਣ ਲੱਗ ਗਿਆ, ਆਪਾਂ ਤਾਂ ਇੱਥੇ ਵੀ ਕੋਈ ਖੇਡਣ ਲੱਗ ਜਾਂਦਾ, ਉਹਨੂੰ ਆਹੀ ਗੱਲ ਸਮਝਾਉਂਦੇ, ਜੇ ਤਾਂ ਕੋਈ ਤਕੜਾ ਤਾਂ ਖੇਡ ਲਾ, ਮਾੜਾ ਤਾਂ ਉਹਦੀ ਜ਼ਿੰਦਗੀ ਨਰਕ ਹੀ ਬਣਨੀ ਆ, ਨਾ ਹੀ ਤਾਂ ਕੌਡੀ ਵਾਲੇ ਤੋਂ ਕੰਮ ਹੋਣਾ।
ਫਿਊਚਰ ਕੋਈ ਨਹੀਂ। ਹੂੰ
ਦੇਖ ਬਾਅਦ ਚੋਂ ਪਿੰਡ ਟੂਰਨਾਮੈਂਟ ਹੋ ਗਿਆ, ਮੰਨ ਲਾ ਪਿੰਡ ਦਾ ਜਵਾਕ ਖੇਡਣ ਲੱਗ ਗਿਆ, ਉਹਨਾਂ ਨੇ ਬੋਲ ਦੇਣਾ ਦੋ ਕਿਲੋ ਘਿਓ ਮੇਰੇ ਕੰਨੀਓ, ਪੰਜ ਕਿਲੋ ਘਿਓ ਮੇਰੇ ਕੰਨੀਓ, ਸੱਤ ਕਿਲੋ ਘਿਓ ਮੇਰੇ ਕੰਨੀਓ। ਦੇਖਣ ਵਾਲੇ ਨੂੰ ਲੱਗਦਾ ਵੀ ਇਹਨੂੰ ਪੰਜਾਹ ਕਿਲੋ ਘਿਓ ਹੋ ਗਿਆ, ਉਹਦੇ ਘਰੇ ਜਾ ਕੇ ਦੇਖੋ ਵੀ ਉਹਨੂੰ ਘਿਓ ਮਿਲਿਆ ਕਿ ਲੋਕ ਵੀ ਆਹੀ ਕਹੀ ਜਾਂਦੇ ਵੀ ਉਹ ਮੁਫਤ ਦਾ ਘਿਓ ਖਾ ਕੇ ਗੇੜੇ ਦਿੰਦਾ ਫਿਰਦਾ ਪਿੰਡ 'ਚ ਯਾਰ।
ਹੂੰ
ਪਹਿਲਾਂ ਬੋਲਣ ਨਾਲੋਂ ਪਹਿਲਾਂ ਨਾ ਦੇਖਣਾ ਜ਼ਰੂਰੀ ਆ ਬੰਦੇ ਨੂੰ, ਪਤਾ ਕਰੋ ਵੀ ਉਹਦੇ ਕੋਲ ਕੁਛ ਹੈਗਾ, ਉਹਨੂੰ ਮਿਲਿਆ।
ਹੂੰ ਹੂੰ ਹੂੰ
ਮੰਨ ਲਾ ਆਪਾਂ ਚਾਰ ਬੰਦਿਆਂ 'ਚ ਬੈਠੇ ਆ, ਬੰਦੇ ਦਾ ਕੁਝ ਨਹੀਂ ਜਾਂਦਾ ਹੈਗਾ। ਹਰ ਇੱਕ ਪਿੰਡ 'ਚ ਦਸ ਕੁ ਬੰਦੇ ਆਏ ਜਿਹੇ ਹੁੰਦੇ ਆ ਜਿਹੜੇ ਉਂਗਲ ਲਾ ਇੱਧਰ ਚੱਕਦਾ, ਉੱਧਰ ਉਂਗਲ ਲਾ ਉੱਧਰ ਚੱਕਦਾ। ਆਹ ਕੰਮ ਹਰ ਇੱਕ ਪਿੰਡ 'ਚ ਆ ਯਾਰ। ਹਰ ਇੱਕ ਬੰਦਾ ਆਹ ਸੋਚਦਾ ਵੀ ਪਤਾ ਨਹੀਂ ਇਹ ਕੀ ਕਰਦਾ। ਵਿੱਚ ਬੰਦਿਆਂ ਦੇ ਤਾਂ ਦਿਮਾਗ 'ਚ ਆਹੀ ਚੱਲੀ ਜਾਂਦੀ ਆ, ਉਹ ਇਹਦੇ ਸਬਜ਼ੀ ਲੈਣ ਜਾਨੂੰ ਭਾਂਦੇ ਇਹ ਐ ਨਹੀਂ ਪਤਾ ਚਿੱਟਾ ਦਾ ਟੀਕਾ ਲਾ ਕੇ ਵਿੱਚ ਦੇ ਦੇ, ਕੇਲੇ ਦੇ ਵਿੱਚ ਟੀਕੇ ਦਾ ਚਿੱਟਾ ਲਾ ਦੇ। ਲੈ ਯਾਰ ਹਾਏ ਦੇਖ, ਇੰਨੇ ਪੈਸੇ ਹੁੰਦੇ ਮੈਂ ਆਹ ਪੰਜ ਹਜ਼ਾਰ ਤੇ ਖੜਦਾ ਯਾਰ। ਸੋਚਣ ਵਾਲੀ ਗੱਲ ਆ, ਜੇ ਮੇਰੇ ਕੋਲ ਇੰਨਾ ਪੈਸਾ ਹੁੰਦਾ। ਅੱਜ ਮੈਂ ਸੋਚਦਾ, ਮੈਂ ਕਹਿਣਾ ਆਪਦੇ ਹਿਸਾਬ ਨਾਲ, ਜਿਹੜਾ ਵੀ ਬੰਦਾ ਇਹ ਗੱਲ ਕਹਿੰਦਾ ਵੀ ਲੈਂਬਰ ਨਸ਼ੇ ਕਰਾਉਂਦਾ, ਲੈਂਬਰ ਨਸ਼ੇ ਕਰਦਾ, ਮੈਨੂੰ ਕਿਸੇ ਨੇ ਤਾਂ ਦੇਖਿਆ ਹੋਊ, ਕਿਸੇ ਨੇ ਵੇਚਦੇ ਨੂੰ ਦੇਖਿਆ ਹੋਊ, ਕਿਸੇ ਨੂੰ ਖਾਂਦੇ ਨੇ ਦੇਖਿਆ ਹੋਊਗਾ। ਕੋਈ ਬੰਦਾ ਮੇਰੇ ਮੂੰਹ ਤੇ ਆ ਕੇ ਮੇਰੇ ਨਾਲ ਗੱਲ ਕਰ ਲੇ ਵੀ ਹਾਂ ਭਾਈ ਤੂੰ ਆਹ ਚੀਜ਼ ਆਹ ਗਲਤ ਕਰੀ ਆ। ਕਹਿਣ ਦਾ ਮੰਨ ਲਾ ਇਹਦੇ ਪਿੱਛੇ ਲੱਗ ਕੇ ਇੱਕ ਬੰਦੇ ਨੇ ਕਹਿਤਾ ਵੀ ਆਹ ਗੱਲ ਹੋ ਗਈ, ਪਿੱਛੇ ਉਹਦੇ ਲੱਗ ਜਾਣਾ ਵੀ ਹਾਂ ਭਾਈ ਉਹ ਤਾਂ ਆਏ ਆ, ਉਹ ਤਾਂ ਆਏ ਆ। ਆਹ ਬਾਪੂ ਆ ਰਾਮ ਸਿੰਘ, ਇਹ ਆਪਣਾ ਸਕਾ ਬਾਪੂ ਨਹੀਂ ਹੈਗਾ, ਪਰ ਸਕਿਆਂ ਨੂੰ ਵੀ ਜ਼ਿਆਦੇ ਆ।
ਹੂੰ ਹੂੰ
ਇਹਦੇ ਤਿੰਨ ਮੁੰਡੇ ਆ, ਘਰੇ ਨਹੀਂ ਰਹਿੰਦਾ ਸਾਰਾ ਦਿਨ, ਸਵੇਰੇ ਸੱਤ ਵਜੇ ਆ ਜਾਣਾ ਇਹ ਬੰਦੇ ਨੇ, ਨੌ ਵਜੇ ਜਾਂਦਾ, ਸਾਢੇ ਅੱਠ ਵਜੇ।
ਹੂੰ
ਇਹ ਬੰਦੇ ਨੂੰ ਪੁੱਛ ਲਓ ਵੀ ਮੈਂ ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ।
ਕਿਉਂ ਬਾਪੂ ਜੀ, ਸਹੀ ਕਹਿੰਦਾ ਮੁੰਡਾ?
ਸਹੀ ਹੈ ਜੀ।
ਨਹੀਂ ਕਰਦਾ ਕੋਈ ਨਸ਼ਾ?
ਨਾ ਨਾ, ਸਵਾਲ ਬੜੀ ਨਹੀਂ ਜੀ।
ਮਿਹਨਤ ਕਰਦਾ ਇੱਥੇ?
ਮਿਹਨਤ ਕਰਦਾ।
ਹੂੰ
ਤੜਕੇ ਇਹ ਤਿੰਨ ਵਜੇ ਵਾਂਗੂ ਜਾਂਦਾ, ਉੱਥੋਂ ਬਣਾ ਲਓ ਸਬਜ਼ੀ ਲੈ ਕੇ ਆਉਂਦਾ, ਫਿਰ ਇਹ ਲਾ ਕੇ ਜਾਂਦਾ, ਫਿਰ ਮੈਨੂੰ ਕਹੂ ਬਾਪੂ ਮੈਂ ਰੋਟੀ ਖਾ ਕੇ ਆਉਣਾ, ਫਿਰ ਰੋਟੀ ਖਾ ਕੇ ਆਉਂਦਾ, ਫਿਰ ਦੁਪਹਿਰੇ ਫਿਰ ਜਾਂਦਾ ਰੋਟੀ ਖਾਣ, ਬਾਪੂ ਮੈਂ ਜਾਂਦਾ ਰੋਟੀ ਖਾਣ, ਫਿਰ ਮੇਰੀ ਰੋਟੀ ਲਿਆਉਂਦਾ, ਚਾਹ ਲਿਆਉਂਦਾ।
ਹੂੰ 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 ਬਿਲਕੁਲ, ਅਸਲ ਦੇ ਵਿੱਚ
ਜਿਹੜਾ ਇਹ ਪਹਿਲਾਂ ਇਹਨੇ ਕਰ ਲਿਆ ਕਰ ਲਿਆ, ਜੋ ਵੀ ਕਰ ਲਿਆ ਕਰ ਲਿਆ, ਪਰ ਅੱਜ ਸਿਉਣੇ ਦਾ ਸਿਉਣਾ ਖੜਾ।
ਹੂੰ
ਆਹ ਚਾਰ ਸਾਲਾਂ ਦਾ ਜਿੱਦਣ ਦਾ ਮੈਂ ਇੱਧਰ ਦੁਕਾਨ ਕਰੀ ਨਾ ਬਈ ਕੇਬਲ ਵਰਗਿਆਂ ਕੋਲੇ, ਆਪਾਂ ਨੂੰ ਯਾਰ ਕੋਈ ਬੰਦਾ ਐ ਸਾਬਤ ਕਰ ਦੇ ਵੀ ਤੇਰੇ ਕੋਲੇ ਗਲਤ ਬੰਦਾ ਬੈਠਾ ਸੀ।
ਹੂੰ
ਜੋ ਵੀ ਆਉਂਦਾ ਸਿਆਣਾ ਆਉਂਦਾ, ਵਿੱਚ ਬੰਦੇ ਤਾਂ ਹਲੇ ਟੂਰਨਾਮੈਂਟ ਹੋਣਾ ਨਹੀਂ, ਕਰਨਾ ਨਹੀਂ, ਪਤਾ ਨਹੀਂ ਕਦੋਂ ਕੁਛ ਹੋਊਗਾ, ਕਦੋਂ ਕੁਛ ਨਹੀਂ ਹੋਣਾ, ਇਹਦਾ ਹਲੇ ਪਤਾ ਹੀ ਨਹੀਂਗਾ। ਮੰਨ ਲਾ ਪਤਾ ਡੇਟਾ ਰੱਖੀਆਂ, ਪੋਸਟਰ ਬਣਾਇਆ, ਆਪਣੇ ਕੋਲੇ ਪੈਸੇ, ਆਪਾਂ ਨੂੰ ਪਤਾ ਵੀ ਆਪਾਂ ਕਰਾਉਣਾ। ਦੂਜਾ ਪਤਾ ਕੀ ਕਹਿਣਾ, ਓਏ ਇਹਨੂੰ ਨਾ ਮਾਂਜਦੀ ਤੂੰ, ਓਏ ਇਹਨੂੰ ਨਾ ਮਾਂਜਦੀ ਯਾਰ। ਹੈ ਦੇਖ, ਮੈਂ ਕਿਸੇ ਤੋਂ ਘਰੋਂ ਲਿਆਉਣਾ ਜਾਂ ਹਰੇਕ ਦੇ ਮਨ 'ਚ ਇਹ ਗੱਲ ਚੱਲਦੀ ਆ, ਇਹ ਆਪਦੇ ਕੋਲੇ ਸਾਦਾ। ਅੱਜ ਮੈਂ ਤੁਹਾਡੇ ਮੀਡੀਆ ਰਾਹੀਂ ਗੱਲ ਕਰਦਾ, ਜਿਹਦੇ 'ਚ ਦਮ ਆ ਨਾ, ਮੈਨੂੰ ਪੰਜਾਹ ਰੁਪਏ ਦੇ ਕੇਲੇ ਫ੍ਰੀ ਖਵਾ ਦਿਆ ਕਰੇ।
ਹੂੰ
ਕੋਈ ਪੰਜ ਰੁਪਈਏ ਦਾ ਸਬਜ਼ੀ ਪਿੱਛੇ ਨਹੀਂ ਵੱਧ ਦੇ ਕੇ ਜਾਂਦਾ ਯਾਰ। ਜੇ ਚਾਲੀ ਰੁਪਈਏ ਚੀਜ਼ ਆ, ਉਹ ਕਹੂਗਾ ਪੈਂਤੀ ਦੀ ਲਾ ਦੇ।
ਹੂੰ
ਜਦੋਂ ਵੀਹ ਕਿੱਲਿਆਂ ਵਾਲਾ ਆਹ ਗੱਲ ਕਹਿੰਦਾ ਵੀ ਪੈਂਤੀ ਦੀ ਲਾ ਦੇ, ਮੇਰੇ ਕੋਲੇ ਤਾਂ ਕੁਛ ਹੈ ਹੀ ਨਹੀਂ।
ਹੂੰ
ਸਮਝਦਾ ਕਿ ਨਹੀਂ ਗੱਲ ਸਮਝਦਾ? ਮੰਨ ਲਾ ਹਰੇਕ ਬੰਦਾ ਇਹ ਗੱਲ ਸੋਚਦਾ ਵੀ ਪਤਾ ਨਹੀਂ ਯਾਰ ਕੀ ਕਰੀ ਜਾਂਦਾ। ਮੰਨ ਲਾ ਯਾਰ ਆਪਾਂ ਮੰਡੀ 'ਚ ਦੋ ਕੁ ਜਾਣੇ ਆ ਸਰਕਲ ਵਾਲੇ, ਇੱਕ ਮਣੀ ਆ ਬਾਈ, ਉਹਦੇ ਤੋਂ ਆਪਾਂ ਸੌਦਾ ਲਿਆਉਂਦੇ, ਆਧਾਰ ਪੰਜਾਹ ਹਜ਼ਾਰ ਵੀ ਹੋ ਜਾਂਦਾ, ਤੀਹ ਹਜ਼ਾਰ ਵੀ ਹੋ ਜਾਂਦਾ।
ਹੂੰ
ਵੀ ਮੰਨ ਲਾ ਪਿਛਲੇ ਦੇਈ ਜਾਂਦਾ, ਮੂਹਰਲਾ ਲਿਆ ਆਂਦਾ, ਆਈ ਚਲਾਈ ਚੱਲੀ ਜਾਂਦੀ ਆ। ਵਿੱਚ ਬੰਦਿਆਂ ਦੇ ਦਿਮਾਗ 'ਚ ਇਹੀ ਚੱਲੀ ਜਾਂਦਾ, ਮੰਨ ਲਾ ਜੇ ਲੋਅਰ ਲੈ ਲਈ ਤਾਂ ਅਗਲੇ ਨੂੰ ਲੱਗਦਾ ਵੀ ਪਤਾ ਨਹੀਂ ਯਾਰ ਇਹਦਾ ਭਾਂ ਚੋਂ ਪਤਾ ਨਹੀਂ ਕਿੱਥੋਂ ਪੈਸੇ ਕਮਾਉਂਦਾ।
ਹੂੰ ਹੂੰ ਹੂੰ
ਹਰੇਕ ਬੰਦੇ ਦੇ ਦਿਮਾਗ 'ਚ ਆਈ ਆ ਵੀ ਇਹ ਦੋ ਨੰਬਰ ਦਾ ਕੰਮ ਕਰਦਾ।
ਹੂੰ
ਹਰ ਰੋਜ਼ ਨਾਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਰਹਿਣਾ। ਮੇਰੇ ਨਾਲ ਇੱਕ ਦਿਨ ਜਾ ਕੇ ਦੇਖ ਲੈ ਕੋਈ ਬੰਦਾ ਸਾਢੇ ਤਿੰਨ ਵਜੇ ਉੱਠ ਕੇ ਰਾਤ ਨੂੰ ਦਸ ਵਜੇ ਪੈ ਕੇ ਦੂਜੇ ਦਿਨ ਕੰਮ ਕਰਕੇ ਦਿਖਾ ਦੇ।
ਬਿਲਕੁਲ, ਇਹ ਜ਼ਰੂਰੀ ਹੁੰਦਾ, ਠੀਕ ਆ। ਬਹੁਤ ਜ਼ਿੰਦਗੀ ਦੇ ਵਿੱਚ ਮੋੜ ਬਹੁਤ ਆਉਂਦੇ ਆ, ਚੰਗੇ ਮਾੜੇ ਹਰ ਟਾਈਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਮਾੜੇ ਟਾਈਮ ਦੇ ਵਿੱਚ ਤਾਨੇ ਨਹੀਂ ਮਾਰੀਦੇ ਹੁੰਦੇ, ਮਾੜੇ ਟਾਈਮ ਦੇ ਵਿੱਚ ਦਿਲਾਸੇ ਦੇਈਦੇ ਹੁੰਦੇ ਆ, ਹੌਸਲਾ ਵਧਾਈਦਾ ਹੁੰਦਾ, ਕਿਸੇ ਦੇ ਨਾਲ ਖੜਨ ਦੀ ਗੱਲ ਕਰੀਦੀ ਹੁੰਦੀ ਆ, ਨਾ ਕਿ ਮਾੜੇ ਟਾਈਮ ਦੇ ਵਿੱਚ ਕਿਸੇ ਦੀਆਂ ਲੱਤਾਂ ਖਿੱਚਣ ਦੀ ਗੱਲ ਕਰੀਦੀ ਹੁੰਦੀ ਆ, ਕਿਉਂਕਿ ਇਹ ਸਮਾਂ ਬੜਾ ਬਲਵਾਨ ਆ। ਇੱਥੇ ਵੱਡੇ ਵੱਡੇ ਜਿਨ੍ਹਾਂ ਕੋਲੇ ਤਾਕਤਾਂ ਸੀ, ਵੱਡੇ ਵੱਡੇ ਸਿਕੰਦਰ ਬਾਦਸ਼ਾਹ ਵਰਗੇ, ਕਹਿੰਦੇ ਸੀ ਦੁਨੀਆ ਸਾਡੇ ਚਲਾਇਆਂ ਚੱਲਦੀ ਆ, ਅੱਜ ਤੁਸੀਂ ਵੇਖ ਲਓ ਉਹਨਾਂ ਦਾ ਨਾਮ ਨਿਸ਼ਾਨ ਨਹੀਂ, ਦੁਨੀਆ ਅੱਜ ਵੀ ਚੱਲਦੀ ਆ। ਇੱਥੇ ਵੱਡੇ ਛੋਟੇ ਦੀ ਗੱਲ ਨਹੀਂ, ਇੱਥੇ ਜੇ ਤੁਸੀਂ ਚੰਗਾ ਕਰ ਜਾਓਗੇ ਤੇ ਦੁਨੀਆ ਯਾਦ ਕਰੂਗੀ, ਮਾੜਾ ਕਰ ਜਾਓਗੇ ਤਾਂ ਤੁਹਾਨੂੰ ਮਾੜੇ ਟਾਈਮ ਦੇ ਵਿੱਚ ਹੀ ਉਹੋ ਜਿਹੇ ਹਿਸਾਬ ਨਾਲ ਚੇਤੇ ਕੀਤਾ ਜਾਣਾ ਵੀ ਇਹ ਬੰਦੇ ਨੇ ਕਦੇ ਜ਼ਿੰਦਗੀ ਦੇ ਵਿੱਚ ਚੰਗਾ ਹੀ ਨਹੀਂ ਕੀਤਾ। ਲੈਂਬਰ, ਕਿਹੜੀ ਜ਼ਿੰਦਗੀ 'ਚ ਲੱਗਦਾ ਵੀ ਆਹ ਚੀਜ਼ ਦੇ ਵਿੱਚ ਸੁਪਨਾ ਅਧੂਰਾ ਰਹਿ ਗਿਆ, ਨਿਰਾਸ਼ ਹੋਵੋ ਅੰਦਰ ਤੋਂ ਜ਼ਿੰਦਗੀ ਦੇ ਵੀ ਆਹ ਨਹੀਂ ਕਰਨਾ ਚਾਹੀਦਾ?
ਬਈ ਯਾਰ ਨਾ ਸੁਪਨਾ ਤਾਂ ਇੱਕ ਹੀ ਸੀਗਾ, ਜਦੋਂ ਦਾ ਪੜਨ ਲੱਗਣ ਲੱਗਿਆ ਸੀਗਾ, ਸੁਰਤ ਸੰਭਲੀ ਸੀ, ਕੌਡੀ ਖੇਡੀ ਸੀ, ਬਸ ਇੱਕ ਹੀ ਸੁਪਨਾ ਸੀ ਵੀ ਹਾਂ ਕੌਡੀ 'ਚ ਤਕੜੇ ਹੋਵਾਂਗੇ, ਗਰੀਬੀ ਨੂੰ ਦੂਰ ਕਰਾਂਗੇ। ਪਰ ਇਹ ਨਹੀਂ ਸੀ ਪਤਾ ਵੀ ਜਦੋਂ ਨੂੰ ਆਪਾਂ ਜਾਣਾ ਪੰਜ ਸੱਤ ਸਾਲਾਂ 'ਚ ਉੱਤੇ, ਉਦੋਂ ਨੂੰ ਕੁਝ ਹੋਰ ਹੀ ਹੋ ਜਾਣਾਗਾ। ਆਪਰੇਸ਼ਨ ਕਰਵਾਇਆ, ਆਪਰੇਸ਼ਨ ਐ ਕਰਵਾਇਆ ਵੀ ਯਾਰ ਨਹੀਂ ਸੈੱਟ ਹੋ ਜਾਂਗੇ। ਪਿੰਡ ਜਿੰਮ ਸੀ ਆਪਦੀ ਹਨਾ, ਵੀ ਐਂ ਸੀ ਚੱਲ ਆਪਾਂ ਤਾਂ ਤਕੜੇ ਹੋ ਹੀ ਜਾਣਾ, ਉਹ ਗੋਡਾ ਨਹੀਂ ਸਹੀ ਹੋਇਆ। ਚੱਲ ਫਿਰ ਵੀ ਐਂ ਜੇ ਲੱਗਿਆ ਵੀ ਚੱਲ ਆਪਾਂ ਖੇਡਣ ਜੋਗੇ ਤਾਂ ਹੈਗੇ ਆ, ਖੇਡ ਲਾ ਮੈਚ। ਮੈਚ ਖੇਡੇ, ਉਹ ਕਹਿੰਦਾ ਮਾੜੇ ਕਰਮ ਵਾਲੀ ਗੱਲ, ਜਦੋਂ ਮਾੜੇ ਬੰਦੇ ਦੇ ਨਾ ਚੰਗਾ ਕੰਮ ਹੁੰਦਾ ਹੀ ਨਹੀਂਗਾ। ਜਦੋਂ ਦੁਬਾਰੇ ਖੇਡਣ ਲੱਗਾ, ਇੱਧਰਲਾ ਗੋਡਾ ਟੁੱਟ ਗਿਆ। ਨਾਲੇ ਦੇਖ ਆਪਰੇਸ਼ਨ ਕਰਾ ਕੇ ਖੇਡਿਆ, ਐਲ ਸੀ ਡੀ ਸਾਂਝੀ ਹੋਈ, ਦੁਬਾਰੇ ਦੋ ਤਿੰਨ ਟੂਰਨਾਮੈਂਟ ਖੇਡਿਆ, ਪੂਰੇ ਤਕੜੇ ਖੇਡਿਆ। ਜਦੋਂ ਤੀਜੇ ਚੌਥੇ ਦਿਨ ਖੇਡਿਆ, ਮੰਨ ਲਾ ਸੱਟ ਵੱਜ ਗਈ, ਉਹ ਸਤਗੁਰ ਮਰ ਗਿਆ, ਬਦਰੇ ਵਾਲਾ ਮੁੰਡਾ ਬਹੁਤ ਤਗੜਾ ਖੇਡਦਾ ਸੀ, ਉਹ ਬੰਦੇ ਨੇ ਮੇਰੇ ਸੱਟ ਮਾਰੀ, ਉਹ ਆਪ ਤਾਂ ਫਾਹਾ ਲੈ ਕੇ ਮਰ ਗਿਆ। ਉਹਨੂੰ ਮੈਂ ਸਾਰੀ ਉਮਰ ਗਾਲਾਂ ਕੱਢਦਾ ਰਹਿ ਗਿਆ ਵੀ ਉਹ ਬੰਦੇ ਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ।
ਕਿਵੇਂ ਸੱਟ ਗਰਾਊਂਡ 'ਚ ਵੱਜ ਗਈ?
ਗਰਾਊਂਡ 'ਚ ਪੱਖੋਂ ਕੰਚੀਆਂ ਖੇਡਦੇ ਸੀ ਬਈ, ਉਹਨੇ ਨਾ ਚੱਕ ਕੇ ਫੜ ਕੇ, ਮੰਨ ਲਾ ਮੈਂ ਉਹਨੂੰ ਫੜੀ ਬੜੇ, ਉਹਨੇ ਚੱਕ ਕੇ ਮੈਨੂੰ ਉੱਤੋਂ ਦੀ ਮਾਰਿਆ। ਮੰਨ ਲਾ ਗੋਡੇ ਜਾ ਕੇ ਨਾ ਜਿਹੜਾ ਉਹ ਬਿਜਲੀ ਵਾਲਾ ਬਾਕਸ ਨਹੀਂ ਪਿਆ ਹੁੰਦਾ, ਉਹਦੇ ਤੇ ਵੱਜਿਆ ਜਾ ਕੇ, ਇੱਕ ਗੋਡਾ ਉਹਦੇ ਤੇ ਵੱਜਿਆ, ਇੱਕ ਪਰਲੇ ਪਾਸੇ। ਖੜਕਾ ਕੀ ਹੋਇਆ ਯਾਰ, ਪੰਦਰਾਂ ਮਿੰਟ ਮੈਨੂੰ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਕੀ ਨਾ। ਟੂਰਨਾਮੈਂਟ ਤੇ ਚੱਕੋ ਚੱਕੋ ਐਂਬੂਲੈਂਸ ਲਿਆਓ, ਐਂਬੂਲੈਂਸ ਲਿਆਓ, ਰਾਮਪੁਰੇ ਲੈ ਜਾਓ। ਰਾਮਪੁਰੇ ਕਿਹੜਾ ਹਸਪਤਾਲ ਆ ਯਾਰ ਵੀ ਜਿਹੜਾ ਆਪਰੇਸ਼ਨ ਕਰਾ ਦੇਣਗੇ? ਜਿੰਨੇ ਤੱਕ ਐਮ ਆਰ ਆਈ ਨਹੀਂ ਹੁੰਦੀ, ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਇਹਦਾ ਲਿਗਾਮੈਂਟ ਟੁੱਟਿਆ ਜਾਂ ਕੀ ਹੋਇਆ, ਉਹਨੇ ਤੱਕ ਕੋਈ ਹੱਲ ਨਹੀਂਗਾ। ਪਹਿਲਾਂ ਘੱਟੋ ਘੱਟ ਵੀਹ ਗੇੜੇ ਤਾਂ ਐਂ ਲਾਗੇ, ਕਦੇ ਲੁਧਿਆਣੇ ਵਗ ਜਾ, ਕਦੇ ਪਟਿਆਲੇ ਵਗ ਜਾ। ਐਮ ਆਰ ਆਈ ਕਰਾਉਣ ਤੇ ਪਚਵੰਜਾ ਸੌ ਰੁਪਿਆ, ਪੰਜ ਹਜ਼ਾਰ ਰੁਪਿਆ ਲੱਗਦਾ, ਹਜ਼ਾਰ ਰੁਪਿਆ ਕਿਰਾਏ ਦਾ ਲਾ ਲਾ, ਘੱਟੋ ਘੱਟ ਚਾਰ ਪੰਜ ਗੇੜੇ ਆ ਲੱਗੇ ਆ। ਆਪਰੇਸ਼ਨ ਕਰਾਇਆ, ਲੋਕਾਂ ਤੋਂ ਮੰਗ ਤੰਗ ਕੇ, ਚੱਲ ਯਾਰ ਬੇਲੀਆਂ ਨੇ ਜਿੰਨਾ ਕੁ ਖੇਡੇ ਸੀ ਹਨਾ, ਜਿੰਨਾ ਕੁ ਆਪਾਂ ਕਿਸੇ ਨਾਲ ਮੋਹ ਪ੍ਰੇਮ ਸੀਗਾ, ਆਪਰੇਸ਼ਨ ਕਰਾ ਲਿਆ। ਆਪਰੇਸ਼ਨ ਕਰਾ ਕੇ ਦਸ ਦਿਨਾਂ ਬਾਅਦ ਉਹਨੂੰ ਦਿਖਾਉਣ ਜਾਣਾ ਸੀ, ਹੁਸ਼ਿਆਰ ਤੋਂ ਆਪਰੇਸ਼ਨ ਕਰਾਇਆ, ਦਸ ਦਿਨਾਂ ਬਾਅਦ ਦਿਖਾਉਣ ਜਾਣਾ, ਦਸ ਹਜ਼ਾਰ ਰੁਪਿਆ ਖਰਚਾ।
ਇੱਕ ਗੇੜੇ ਦਾ ਦਸ ਹਜ਼ਾਰ ਰੁਪਈਆ ਖਰਚਾ ਲੱਗ ਗਿਆ, ਦਸ ਵਾਰੀ ਦਿਖਾਉਣ ਗਿਆ, ਲੱਖ ਰੁਪਈਆ ਲੱਗ ਗਿਆ। ਇਦੋਂ ਬਾਅਦ ਗੋਡਾ ਜਦੋਂ ਸਹੀ ਨਹੀਂ ਹੋਇਆ, ਮੁੜ ਕੇ ਮੈਂ ਦਿਖਾਉਣ ਹੀ ਨਹੀਂ ਗਿਆ ਯਾਰ, ਕਿਉਂਕਿ ਮੈਂ ਕਿਹਾ ਜਿਹੜੀ ਪੂੰਜੀ ਹੈਗੀ ਆ ਨਾ, ਜਿਹੜਾ ਮਾੜਾ ਮੋਟਾ ਆਪਣਾ ਘਰ ਰੁਜ਼ਗਾਰ ਚਲਾਉਣ ਜੋਗਾ ਹੈਗਾ, ਵੀ ਇਹ ਵੀ ਨਾ ਗਮਾ ਬੈਠੀਏ ਵੀ ਕਿਤੇ ਦਿਹਾੜੀ ਕਰਨੀ ਪੈ ਜੇ ਯਾਰ। ਜ਼ਿਮੀਂਦਾਰਾਂ ਦਾ ਪੁੱਤ ਹੋ ਕੇ ਯਾਰ ਕੌਡੀ ਖੇਡਦਾ ਸੀ, ਹਰੇਕ ਬੰਦਾ ਬਾਈ ਬਾਈ ਕਹਿੰਦਾ ਸੀ। ਅੱਜ ਹਰੇਕ ਨਾਲ ਨੱਕ ਮੁੱਲੋਂ ਲਿਆ ਪਿਆ, ਹਰੇਕ ਬੰਦਾ ਬੁਲਾਉਣ ਦੀ ਬਜਾਏ ਨਾ ਪਰੇ ਜੇ ਹੋ ਕੇ ਲੰਘ ਜਾਂਦਾ, ਉਹਨੂੰ ਐਂ ਲੱਗਦਾ ਵੀ ਮੇਰੇ ਤੋਂ ਕੁਝ ਮੰਗ ਨਾ ਲਵੇ। ਪਰ ਆਪਾਂ ਰੱਬ ਦਾ ਦਿੱਤਾ ਬਹੁਤ ਕੁਛ ਆ ਯਾਰ, ਅੱਜ ਤੱਕ ਸਾਰੇ ਪਿੰਡ 'ਚ ਕਿਸੇ ਵੀ ਬੰਦੇ ਦੇ ਪੰਜ
ਹੂੰ
ਪੰਜ ਰੁਪਈਏ ਨਹੀਂ ਦੇਣੇ ਆਪਾਂ, ਨਾ ਕਿਸੇ ਦਾ ਮੰਗਿਆ ਤੇ ਨਾ ਕਿਸੇ ਦੇ ਚੋਰੀ ਕਰੀ ਆ, ਨਾ ਕੋਈ ਇਹ ਜਾਂ ਨਸ਼ਾ ਕੋਈ ਆਪਾਂ ਨੂੰ ਕਹੇ ਦੇ ਪਿੰਡ 'ਚ ਵੀ ਹਾਂ ਆਹ ਬੰਦੇ ਨੂੰ ਇਹਨੇ ਦੇਤਾ ਵੀ ਜਾਂ ਐ ਕਰਤਾ।
ਹੂੰ ਹੂੰ
ਮੰਨ ਲਾ ਕਹਿਣ ਨੂੰ ਤਾਂ ਯਾਰ ਬਾਹਲਾ ਕੁਝ ਕਹਿੰਦੇ ਆ, ਪਰ ਆਪਣੇ ਤੇ ਸਾਬਤ ਕਰਨਾ ਥੋੜਾ ਜਿਹਾ ਚਿਰ ਹੋ ਗਿਆ ਇਕੱਠ ਕਰਿਆ ਸੀ, ਛੇ ਕੁ ਮਹੀਨਿਆਂ ਦੀ ਗੱਲ ਆ, ਗੁਰਦੁਆਰੇ ਗੁਰੂ ਘਰ ਜਦੋਂ ਇਕੱਠ ਕਰਿਆ ਉੱਥੇ ਮੈਂ ਵਗ ਗਿਆ। ਮੈਂ ਕਿਹਾ ਵੀ ਸਾਰੇ ਬੰਦੇ ਜੋ ਤੁਸੀਂ ਇੱਕ ਜਣਾ ਖੜਾ ਹੋ ਕੇ ਕਹਿ ਦੋ ਵੀ ਮੈਨੂੰ ਦੇਖਿਆ, ਤੁਸੀਂ ਸਾਰੇ ਕਹੀ ਜਾਂਦੇ ਮੈਂ ਨਸ਼ਾ ਵੇਚਦਾ, ਮੈਂ ਵੀ ਵੇਚਦਾ, ਮੈਂ ਤੁਹਾਡੇ ਸਾਹਮਣੇ ਕਹਿੰਦਾ ਮੈਂ ਵੇਚਦਾ।
ਹੂੰ
ਤੁਸੀਂ ਮੈਨੂੰ ਇੱਕ ਬੰਦਾ ਕਹਿ ਦੋ ਵੀ ਹਾਂ ਮੈਂ ਦੇਖਿਆ, ਮੈਂ ਇਹਨੂੰ ਪੀਂਦੇ ਨੂੰ ਦੇਖਿਆ, ਮੈਂ ਇਹਨੂੰ ਵੇਚਦੇ ਨੂੰ ਦੇਖਿਆ, ਜੋ ਮਰਜ਼ੀ ਕਰ ਲਿਓ, ਪਰ ਬਿਨਾਂ ਬਈ ਯਾਰ ਬਦਨਾਮ ਜਦੋਂ ਬੰਦਾ ਮਾੜੀ ਗੱਲ ਤੋਂ ਐਵੇਂ ਕਹੀ ਜਾਂਦਾ ਨਾ, ਇਹਨੇ ਵੀ ਕਹਿੰਦਾ ਲੁੱਲੀ ਫੱਲੀ ਜੜੀ ਵੀ ਆਈ, ਉਹ ਯਾਰ ਤੂੰ ਐਂ ਕਰਦਾ, ਉਹ ਤੂੰ ਐਂ ਕਰਦਾ, ਯਾਰ ਬਈ ਕਿੱਥੇ ਯਾਰ ਇੰਨਾ ਕਿੱਥੇ ਸਹੀ ਆ, ਬੰਦਾ ਮਰੂ ਨਹੀਂ ਹੋਰ ਕੀ ਕਰੂ ਯਾਰ।
ਹੂੰ
ਸਪਰੇਅ ਪੀਣ ਤੱਕ ਮਜਬੂਰ ਹੋਏ ਪਏ ਆ ਜਦੋਂ ਨਾ ਕੋਈ ਵੀ ਆ ਕੇ ਐਂ ਕਹਿੰਦਾ ਯਾਰ ਵੀ ਯਾਰ ਤੂੰ ਐਂ ਕਰਦਾ, ਤੂੰ ਐਂ ਕਰਦਾ, ਯਾਰ ਬਈ ਜਿਉਣ ਕਿਉਂ ਨਹੀਂ ਦਿੰਦੇ ਯਾਰ। ਚੱਲ ਨਹੀਂ ਕੋਈ ਮਦਦ ਕਰਨੀ, ਨਹੀਂ ਕੁਛ ਕਰਨਾ, ਜਿਉਣ ਤਾਂ ਦੇ ਦਿੰਦਾ, ਕੰਮ ਤਾਂ ਕਰਨ ਦੇ ਦਿੰਦਾ, ਕੰਮ ਕਰਦਾ ਯਾਰ, ਮੰਗ ਕੇ ਥੋੜੀ ਕਰਨਾ। ਮੰਨ ਲਾ ਮੈਂ ਪੰਜ ਸੌ ਰੁਪਈਆ ਕਮਾਉਣਾ, ਮੈਂ ਉਹਦੇ ਚੋਂ ਦੋ ਸੌ ਰੁਪਈਆ ਖਾ ਗਿਆ, ਮੈਂ ਆਪਦਾ ਹੀ ਖਾਧਾ ਨਾ ਕਮਾ ਕੇ। ਅੱਜ ਦੀ ਘੜੀ ਕੌਣ ਕੰਮ ਕਰਦਾ ਮੈਨੂੰ ਦੱਸ ਦੇ, ਜ਼ਿਮੀਂਦਾਰਾਂ ਦਾ ਮੁੰਡਾ ਕੌਣ ਤਿੰਨ ਵਜੇ ਉੱਠ ਕੇ ਸਬਜ਼ੀ ਲਿਆਉਂਦਾ? ਕੋਈ ਨਹੀਂ ਕਰਦਾ ਹੈਗਾ। ਪਰ ਆਏ ਆ ਮਜਬੂਰੀ ਆ ਆਪਣੀ, ਢਿੱਡ ਦੇ ਮਾਰੇ ਤੈਨੂੰ ਪਤਾ ਬਈ ਕੰਮ ਕਰਨਾ ਪੈਣਾ, ਕੰਮ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੈਗਾ। ਆਪਰੇਸ਼ਨ ਕਰਾਵਾਂਗੇ ਕੋਈ ਨਹੀਂ, ਰੱਬ ਦੀ ਮਿਹਰ ਹੋਊ, ਕਦੇ ਨਾ ਕਦੇ ਕੋਈ ਨਾ ਕੋਈ ਮਿੱਤਰ ਆਏ ਜਾਂ ਹੁੰਦਾ।
ਜੇ ਜੇ ਬਾਈ ਲੈਂਬਰ ਦਾ ਆਪਰੇਸ਼ਨ ਹੁੰਦਾ, ਸਹੀ ਤਰੀਕੇ ਨਾਲ ਟ੍ਰੀਟਮੈਂਟ ਹੋ ਜੇ, ਦੁਬਾਰਾ ਗਰਾਊਂਡਾਂ 'ਚ ਖੇਡੂਗਾ?
ਹਾਂ ਬਈ ਬਿਲਕੁਲ ਖੇਡੂਗਾ, ਹਾਂ ਮੈਂ ਇੰਨਾ ਜ਼ਰੂਰ ਆ ਵੀ ਮੇਰਾ ਜੇ ਗੋਡਾ ਸਹੀ ਹੋ ਗਿਆ, ਮੈਂ ਥੋੜੇ ਟਾਈਮ 'ਚ ਹੀ ਸੈੱਟ ਹੋ ਜਾਣਾ, ਤਕੜਾ ਹੋ ਜਾਣਾ।
ਹੈਗਾ ਹਜੇ ਚਾਅ ਅੰਦਰ? ਬਿਲਕੁਲ। ਵੇਖੋ, ਅੱਜ ਵੀ ਬਾਈ ਲੈਂਬਰ ਦੇ ਅੰਦਰ ਉਹੀ ਕਬੱਡੀ ਦੇ ਪ੍ਰਤੀ ਪਿਆਰ ਆ, ਠੀਕ ਆ, ਲਗਨ ਆ। ਕਹਿੰਦਾ ਮੇਰਾ ਆਪਰੇਸ਼ਨ ਹੋ ਜੇ ਨਾ ਕਿਤੇ ਗੋਡਿਆਂ ਦਾ, ਮੈਂ ਦੁਬਾਰਾ ਵੀ ਉਹੀ ਗੇਮ ਜਿਹਨੂੰ ਮੈਂ ਇੱਕ ਸੁਪਨਾ ਲੈ ਕੇ ਚੱਲਿਆ ਸੀ ਵੀ ਕਬੱਡੀ ਖੇਡ ਕੇ ਘਰ ਦੀ ਗਰੀਬੀ ਦੂਰ ਕਰ ਦਿਆਂਗਾ, ਉਹ ਮਾਂ ਪਿਓ ਦੇ ਸੁਪਨੇ ਆ ਜਿਹੜੇ ਮੈਂ ਪੂਰੇ ਕਰ ਦਿਆਂਗਾ, ਪਰ ਗਰਾਊਂਡਾਂ ਦੇ ਵਿੱਚ ਸੱਟ ਲੱਗਣ ਕਰਕੇ ਕੋਈ ਉਹ ਮਦਦ ਨਹੀਂ ਹੋ ਸਕੀ ਜਿਹੜੀ ਪ੍ਰੋਪਰ ਤਰੀਕੇ ਨਾਲ ਮਦਦ। ਕੋਈ ਇਹਨੇ ਇਹ ਨਹੀਂ ਮੰਗੀ ਵੀ ਮੈਨੂੰ ਕੋਠੀ ਪਾ ਕੇ ਦੇ ਦਿਓ, ਮੈਨੂੰ ਕੋਈ ਮਹਿੰਗੀ ਗੱਡੀ ਲੈ ਕੇ ਦੇ ਦਿਓ। ਮਦਦ ਸਿਰਫ ਇਹ ਵੀ ਮੇਰੇ ਗੋਡਿਆਂ ਦਾ ਆਪਰੇਸ਼ਨ ਹੋ ਜੇ ਤੇ ਮੈਂ ਦੁਬਾਰਾ ਮਿਹਨਤ ਕਰਕੇ ਦੁਬਾਰਾ ਗਰਾਊਂਡਾਂ 'ਚ ਖੇਡ ਕੇ ਆਪਦੇ ਸੁਪਨੇ ਆ ਜਿਹੜੇ ਉਹ ਪੂਰੇ ਕਰ ਲਾਂਗਾ। ਬਾਈ, ਸਹਿਯੋਗ ਮਾੜੇ ਟਾਈਮ 'ਚ ਕਿਹੜੇ ਕਿਹੜੇ ਬੰਦਿਆਂ ਨੇ ਦਿੱਤਾ?
ਬਈ ਯਾਰ ਸਹਿਯੋਗ ਤਾਂ ਨਾ ਦੋ ਕੁ ਬੰਦੇ ਹੀ ਆ ਜਿਹੜੇ ਜਿਉਂਦੇ ਵੱਸਦੇ ਰਹਿਣ।
ਹੂੰ
ਪਹਿਲਾਂ ਤਾਂ ਮੈਂ ਪਿੰਡੋਂ ਵਗ ਗਿਆ, ਪਿੰਡੋਂ ਵਗ ਗਿਆ, ਭਾਈ ਦੀ ਮੌਤ ਹੋ ਗਈ, ਪਿੰਡ ਦੁਬਾਰੇ ਫੇਰ ਆ ਗਿਆ।
ਹੂੰ ਹੂੰ
ਮੈਂ ਚੰਡੀਗੜ੍ਹ ਪੀਜੀਆਈ ਆਪਣੇ ਪੰਜਾਬ ਯੂਨੀਵਰਸਿਟੀ ਨਹੀਂ, ਉੱਥੇ ਟਾਈਪਿੰਗ ਕਰਨ ਲੱਗ ਗਿਆ ਸੀ।
ਹੂੰ
ਤਿੰਨ ਸਾਲ ਟਾਈਪਿੰਗ ਕਰੀ, ਵਧੀਆ ਮੈਨੂੰ ਬੱਤੀ ਤੇਤੀ ਹਜ਼ਾਰ ਰੁਪਇਆ ਦਿੰਦੇ ਸੀ।
ਹੂੰ ਹੂੰ
ਉੱਥੇ ਟਾਈਪਿੰਗ ਕਰੀ, ਉੱਥੇ ਸਾਡੀ ਪ੍ਰਾਹੁਣਾ ਵਿਆਹ, ਮਤਲਬ ਕੁੜੀ ਵਿਆਹੀ ਵੀ ਆ, ਪ੍ਰਾਹੁਣਾ ਪ੍ਰੋਫੈਸਰ ਲੱਗਿਆ ਵਾ ਪੰਜਾਬ ਯੂਨੀਵਰਸਿਟੀ 'ਚ।
ਹੂੰ ਹੂੰ ਹੂੰ
ਉਹ ਬੰਦੇ ਨੇ ਆਪਾਂ ਨੂੰ ਸਾਂਭਿਆ ਸਭ ਤੋਂ ਪਹਿਲਾਂ। ਫਿਰ ਮੈਂ ਪਿੰਡ ਆਇਆ, ਭਾਈ ਦੀ ਮੌਤ ਹੋਈ ਵੀ ਸੀ, ਪਿੰਡ ਆ ਕੇ ਭੋਗ ਭਾਗ ਪਾ ਕੇ ਉਹ ਬਾਜੇਗਾ ਮੁੰਡਾ ਕਰਨੀ, ਉਹਦਾ ਧੰਨਵਾਦ ਕਰਦਾ, ਬੰਦੇ ਨੇ ਆਪਾਂ ਨੂੰ ਸਬਜ਼ੀ ਦੀ ਦੁਕਾਨ ਕਰੀ ਉਹਨੇ ਸਾਂਝੀ, ਉਹ ਪਰਲੇ ਪਾਸੇ ਉੱਥੇ ਦੁਕਾਨ ਕਰੀ, ਉਂਗਲਾਂ ਲਾ ਲਾ ਇਹ ਐਂ ਕਰਦੇ ਜੋ ਕਰਦੇ।
ਹੂੰ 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 ਹੂੰ
ਉਹ ਬੰਦਾ ਕਹਿੰਦਾ ਯਾਰ ਤੂੰ ਕੱਲਾ ਕਰ ਲਾ, ਆਪਾਂ ਨੂੰ ਲੜਾ ਦੇਣਗੇ, ਠੀਕ ਆ।
ਹੂੰ
ਉਹ ਬੰਦਾ ਕਹਿੰਦਾ ਯਾਰ ਮੈਂ ਕੁਛ ਨਹੀਂ ਲੈਣਾ, ਤੂੰ ਬਈ ਕੰਮ ਕਰ।
ਹੂੰ ਹੂੰ
ਆਪਾਂ ਉਹਦਾ ਧੰਨਵਾਦ ਕਰਦੇ ਹਾਂ ਜਿਹੜੇ ਬੰਦੇ ਨੇ ਇੰਨੇ ਪੈਸੇ ਲਾ ਕੇ ਆਪਾਂ ਨੂੰ ਕੰਮ ਦਵਾਤਾ, ਹਨਾ।
ਹੂੰ
ਅੱਜ ਦੀ ਘੜੀ ਆਪਾਂ ਉਹ ਬੰਦੇ ਦਾ ਕਦੇ ਦੇਣਾ ਨਹੀਂ ਦੇ ਸਕਦੇ, ਚਾਹੇ ਕੋਈ ਸਾਰਾ ਪਿੰਡ ਉਹਨੂੰ ਮਾੜਾ ਕਹੀ ਜਾਵੇ, ਆਪਣੇ ਪਤੇ ਵਧੀਆ
ਹੂੰ ਬਿਲਕੁਲ ਕੰਮ ਦਿੱਤਾ, ਬਿਲਕੁਲ।
ਜਿਹੜੇ ਨੇ ਆਪਾਂ ਨੂੰ ਕੰਮ ਤੇ ਲਾਇਆ। ਹਾਂ, ਉਹ ਬੰਦੇ ਦਾ ਆਪਾਂ ਸਾਰੀ ਉਮਰ ਗੁਣ ਨਹੀਂ ਉਹ ਕਰ ਸਕਦੇ, ਕਿਉਂਕਿ ਬੰਦੇ ਨੇ ਆਪਣੀ ਯਾਰ ਕੰਮ, ਮਤਲਬ ਜੇ ਮੇਰਾ ਆਹ ਕੰਮ ਨਾ ਹੁੰਦਾ ਤਾਂ ਅੱਜ ਨੂੰ ਇੱਥੇ ਕਿਤੇ ਹੋਣਾ ਹੀ ਨਹੀਂ ਸੀ ਮੈਂ, ਕਿਉਂਕਿ ਤੈਨੂੰ ਵੀ ਪਤਾ ਬਾਈ।
ਬਿਲਕੁਲ, ਇਹ ਗੱਲ ਜ਼ਰੂਰ ਆ, ਪਰ ਹੌਸਲਾ ਦਿਆ ਕਰੋ, ਕਿਉਂਕਿ ਬਹੁਤ ਸਾਰੀਆਂ ਵੀਡੀਓ ਤੁਹਾਡੇ ਤੱਕ ਮੈਂ ਲੈ ਕੇ ਆਉਣਾ, ਤੁਸੀਂ ਪਿਆਰ ਵੀ ਕਰਦੇ ਹੋ, ਪਰ ਕੋਸ਼ਿਸ਼ ਕਰਾਂਗੇ। ਮੈਂ ਇਹ ਸ਼ਬਦ ਨਹੀਂ ਕਹੂੰਗਾ ਸਿੱਧੇ ਰੂਪ ਦੇ ਵਿੱਚ ਵੀ ਤੁਸੀਂ ਪੈਸੇ ਪਾ ਦਿਓ, ਆਹ ਕਰ ਦਿਓ, ਪਰ ਤੁਸੀਂ ਵੇਖਿਓ ਖੇਡ ਪ੍ਰਮੋਟਰ ਵੀਰ ਆ, ਵੱਡੇ ਨਾਮੀ ਕਬੱਡੀ ਖਿਡਾਰੀ ਆ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ, ਠੀਕ ਆ। ਇਸ ਵੀਰ ਦਾ ਪ੍ਰੋਪਰ ਇਲਾਜ ਹੋ ਜੇ ਗੋਡਿਆਂ ਦਾ, ਤੇ ਉਸ ਤੋਂ ਬਾਅਦ ਗਰਾਊਂਡਾਂ ਦੀ ਇਹ ਸ਼ਾਨ ਬਣੂ। ਬਾਈ ਜਿਹੜਾ ਉਨੱਤੀ ਨੂੰ ਟੂਰਨਾਮੈਂਟ ਉਹ ਚ ਵਜਨੀ ਰੱਖਿਆ, ਓਪਨਰ ਵੀ ਰੱਖਿਆ ਰੁੱਖਿਆ?
ਨਹੀਂ ਨਹੀਂ ਬਾਈ, ਪਚੱਤਰ ਕਿਲੋ ਤੇ ਪੈਂਹਠ ਕਿਲੋ ਬਸ।
ਦੋ ਆ।
ਹਾਂ, ਪਤਾ ਕਿਹੜਾ ਨਾ ਇੱਕ ਸ਼ੁਰੂਆਤ ਕਰੀ ਆ ਪਿੰਡ 'ਚ ਸੱਤ ਸਰਪੰਚ ਆ ਸਾਡੇ, ਮੰਨ ਲਾ ਇਹਨਾਂ ਦੀ ਮਦਦ ਲੈ ਕੇ ਸਾਰੇ ਬੰਦਿਆਂ ਨੂੰ ਆਪਾਂ ਜਿਹਦੇ ਵੀ ਕੋਲੇ ਜਾਂਦਾ, ਮੈਨੂੰ ਕਿਸੇ ਬੰਦੇ ਨੇ ਨਹੀਂ ਆਖਿਆ ਵੀ ਨਾ ਕਰਾਣਾ।
ਹੂੰ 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 ਹੂੰ
ਵਿੱਚ ਪੰਜ ਸੱਤ ਬੰਦੇ ਹੁੰਦੇ ਆ, ਉਹ ਤੂੰ ਆਹ ਕੀ ਕਰਦਾ, ਤੂੰ ਘਰ ਪਾਲਾ। ਘਰ ਤਾਂ ਤਾਂ ਪਾਲਾ ਜੇ ਮੇਰੇ ਕੋਲੇ ਪੈਸੇ ਹੋਣ, ਪੈਸੇ ਤਾਂ ਲੋਕਾਂ ਦਾ ਲੋਕਾਂ ਦੇ ਹੀ ਲਾਉਣਾ। ਆਪਾਂ ਤਾਂ ਟੂਰਨਾਮੈਂਟ ਕਰਾਉਣ ਲੱਗੇ ਆ, ਆਪਾਂ ਕਿਹੜਾ ਕੋਈ ਆਪਦੇ ਘਰੋਂ ਕਰਾਉਣ ਲੱਗੇ ਆ।
ਹੂੰ
ਆਪਾਂ ਨੂੰ ਕਿਸੇ ਬੰਦੇ ਨੇ ਦੇਤੇ, ਚੱਲ ਆਪਾਂ ਟੂਰਨਾਮੈਂਟ ਕਰਾਉਣਾ, ਇੰਨੇ ਨਾਲ ਨਾਂ ਬਣ ਜੂ, ਕੋਈ ਨਾ ਕੋਈ ਬੰਦਾ ਦੇਖੂਗਾ ਹਨਾ ਵੀ ਬੰਦਾ ਸਿਆਣਾ ਹੋ ਗਿਆ, ਕਿਉਂਕਿ ਬਣਾਉਣੀ ਵਾਲੀ ਔਖੀ ਆ, ਗਵਾਚ ਆ ਇੱਕ ਮਿੰਟ ਚ ਲੈ ਵੀਰੇ, ਆਪਣੀ ਗਮੀ ਵੀ ਆ, ਜਮਾਂ ਹੀ ਮੰਨ ਲਾ ਗਈ ਆ।
ਹੂੰ ਹੂੰ ਹੂੰ
ਮੰਨ ਲਾ ਹੁਣ ਹਰੇਕ ਬੰਦਾ ਆਹ ਗੱਲ ਕਹਿੰਦਾ ਵੀ ਯਾਰ ਨਹੀਂ ਇਹਨੇ ਕਾਹਦਾ ਟੂਰਨਾਮੈਂਟ ਕਰਾਉਣਾ। ਜਿਹੜੇ ਮੇਰੇ ਮਿੱਤਰ ਆ, ਮੰਨ ਲਾ ਆਪਣੇ ਦਿਲੋਂ ਪਿਆਰ ਕਰਦੇ ਆ, ਮੇਰੇ ਕੋਲ ਸਬਜ਼ੀ ਲੈ ਕੇ ਆਂਦੇ ਆ, ਇਹ ਜਿਹੀ ਗੱਲ ਨਹੀਂ ਹੈਗੀ, ਉਹਨਾਂ ਦੇ ਸਿਰ ਤੇ ਆਪਾਂ ਬਚੇ ਹੋਏ ਆ। ਉਹ ਬੰਦਿਆਂ ਨੇ ਆਪਾਂ ਨੂੰ ਪਰਚੀ ਕਟਾਈ, ਕਿਸੇ ਨੇ ਪੰਜ ਸੌ ਦੀ, ਕਿਸੇ ਨੇ ਸੱਤ ਸੌ ਦੀ, ਕਿਸੇ ਨੇ ਪੰਜ ਸੌ ਦੀ। ਇੱਥੋਂ ਦੋ ਚਾਰ ਮਾਸਟਰ ਵੀ ਹੈਗੇ ਆ ਵੀ ਜਿਹੜੇ ਆਪਣੇ ਵਧੀਆ ਪ੍ਰੇਮ ਕਰਦੇ ਹੈਗੇ, ਉਹਨਾਂ ਨੇ ਵੀ ਵਧੀਆ ਪਰਚੀਆਂ ਕਟਾਈਆਂ ਇਕਵੰਜਾ ਇਕਵੰਜਾ ਸੌ ਦੀਆਂ, ਇਕਤਾਲੀ ਇਕਤਾਲੀ ਸੌ ਦੀਆਂ। ਵਿੱਚ ਬੰਦੇ ਤਾਂ ਮੈਨੂੰ ਆ ਕੇ ਆਹ ਰਾਏ ਦੇ ਕੇ ਜਾਂਦੇ ਆ, ਤੇਰੇ ਦੁਕਾਨ ਤੇ ਹੀ ਆਉਣੋਂ ਹਟ ਜਾਣਗੇ, ਤੂੰ ਹਰੇਕ ਤੋਂ ਪੈਸੇ ਮੰਗ ਲੈਣਾ।
ਅੱਛਾ। ਹਾਂ।
ਮੈਂ ਕਿਹਾ ਹੈ ਦੇਖ ਕਮਲਾ ਬੰਦਾ, ਮੈਂ ਕਿਸੇ ਤੋਂ ਐ ਥੋੜੀ ਕਹਿਣਾ ਵੀ ਮੈਨੂੰ ਇੰਨੇ ਦੇ, ਮੈਂ ਹਰੇਕ ਨੂੰ ਕਹਿਣਾ ਪਰਚੀ ਕਟਾ ਲਾ, ਜਿੰਨਾ ਤੇਰਾ ਮਨ ਕਰਿਆ ਟੂਰਨਾਮੈਂਟ ਵਾਲੇ ਦਿਨ ਮੈਨੂੰ ਉਸ ਦਿਨ ਦੇ ਦੀ।
ਹੂੰ ਹੂੰ ਹੂੰ
ਆਪਾਂ ਪਹਿਲਾਂ ਥੋੜੀ ਮੰਗਦੇ ਆ ਵੀ ਮੈਨੂੰ ਬਈ ਪੈਸੇ ਦੇ ਜਾਂ ਮੈਨੂੰ ਲੋੜ ਆ ਜਾਂ ਕਰਨਾ। ਜੋ ਮੈਂ ਪਹਿਲਾਂ ਕਰਨਾ, ਜੋ ਪ੍ਰਬੰਧ ਹੁੰਦੇ ਆ, ਉਹ ਮੈਂ ਕਰਾਂ ਨਾ ਕਰਾਂ ਮੇਰੇ ਸਿਰ ਤੇ ਆ, ਮੈਂ ਆਪਦੇ ਕੋਲ ਹੀ ਕਰੂੰਗਾ। ਮੰਨ ਲਾ ਜਿਹੜਾ ਤੁਸੀਂ ਸਹਿਯੋਗ ਦੇਣਾ, ਮੰਨ ਲਾ ਟੂਰਨਾਮੈਂਟ ਵਾਲੇ ਦਿਨ ਜਦੋਂ ਤੁਹਾਨੂੰ ਵਧੀਆ ਲੱਗਿਆ ਵੀ ਹਾਂ ਯਾਰ ਟੂਰਨਾਮੈਂਟ ਵਧੀਆ, ਤਾਂ ਪੈਸੇ ਆਪਦੀ ਪਰਚੀ ਕਟਾ ਲਿਓ। ਜੇ ਤੁਹਾਨੂੰ ਨਾ ਵਧੀਆ ਲੱਗਿਆ ਤਾਂ ਆਰਾਮ ਨਾਲ ਚੁੱਪ ਕਰਕੇ ਲੀੜੇ ਝਾੜ ਕੇ ਆਪਦਾ ਘਰ ਨੂੰ ਆ ਜਾਓ।
ਬਿਲਕੁਲ, ਪਰ ਅਸਲ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਇਹ ਚੀਜ਼ ਜ਼ਰੂਰ ਆ ਵੀ ਜੇ ਬੰਦਾ ਸੌ ਕੰਮ ਕਰਦਾ, ਸੌ ਚੋਂ ਨੜਿਨਵੇਂ ਕੰਮ ਬਿਲਕੁਲ ਸਹੀ ਹੋਏ ਆ, ਇੱਕ ਕੰਮ ਗਲਤ ਹੋ ਗਿਆ ਤੇ ਸਾਡੇ ਸਮਾਜ ਨੇ ਨੜਿਨਵੇਂ ਕੰਮ ਨਹੀਂ ਵੇਖਣੇ, ਉਹਨਾਂ ਨੇ ਜਿਹੜਾ ਗਲਤ ਹੋਇਆ ਉਹ ਦੇਖਣਾ। ਇਹ ਸਾਡਾ ਨਜ਼ਰੀਆ ਬਣ ਗਿਆ ਵੀ ਅਸੀਂ ਕਮੀ ਕੱਢਣੀ ਆ, ਅਸੀਂ ਗਲਤੀ ਕੱਢਣੀ ਆ। ਠੀਕ ਆ, ਜਦੋਂ ਠੀਕ ਆ ਮਾੜਾ ਟਾਈਮ ਇਹ ਇਹ ਬਾਈ ਤੇ ਲੈਂਬਰ ਤੇ ਆਇਆ, ਗਲਤੀਆਂ ਵੀ ਹੋਈਆਂ ਹੋਣਗੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ, ਉਮਰ ਇਦਾਂ ਦੀ ਹੁੰਦੀ ਆ। ਪਰ ਇਹ ਵੀਰ ਨੇ ਅੱਜ ਆਪਣੀਆਂ ਗਲਤੀਆਂ ਵੀ ਐਕਸੈਪਟ ਕੀਤੀਆਂ ਵੀ ਹਾਂ ਮਾੜੇ ਟਾਈਮ 'ਚ ਬਹੁਤ ਕੁਝ ਹੋ ਵੀ ਜਾਂਦਾ, ਇਹ ਜੀ ਕੋਈ ਗੱਲ ਨਹੀਂ, ਪਰ ਮੈਂ ਅੱਜ ਆਪਣੇ ਆਪ ਨੂੰ ਪ੍ਰੂਫ ਕਰਦਾ ਵੀ ਮੈਂ ਜੋ ਕੀਤਾ ਠੀਕ ਆ, ਉਹ ਮੇਰੇ ਜੇ ਇਹਨਾਂ ਨੇ ਗਲਤ ਕੀਤਾ ਇਹਦੇ ਨਾਲ ਹੀ ਵਾਪਰਿਆ, ਇਹਨੇ ਹੀ ਉਹ ਚੀਜ਼ ਪੀੜ ਆ ਉਹ ਹੰਡਾਈ ਆ। ਪਰ ਉਹ ਕਹਿੰਦਾ ਅੱਜ ਮੈਂ ਬਿਲਕੁਲ ਸਹੀ ਆ, ਜਿਹੜਾ ਮੈਂ ਇਹ ਕੰਮ ਕਰ ਰਿਹਾ ਟੂਰਨਾਮੈਂਟ ਦਾ ਇੱਕ ਵੱਡਾ ਜਜ਼ਬਾ ਵੀ ਆ। ਵੇਖੋ ਗੇਮ ਦੇ ਨਾਲ ਪਿਆਰ ਆ, ਅੱਜ ਵੀ ਉਵੇਂ ਹੀ ਪਿਆਰ ਆ, ਤੇ ਰਲ ਮਿਲ ਕੇ ਸਾਰੇ ਭੈਣ ਭਰਾ ਸਪੋਰਟ ਕਰਿਓ। ਉਨੱਤੀ ਸਤੰਬਰ ਦਿਨ ਐਤਵਾਰ ਨੂੰ, ਐਸੇ ਮਹੀਨੇ ਦੀ ਅੱਜ ਬਾਰਾਂ ਬਾਰਾਂ ਤਰੀਕ ਹੋ ਗਈ ਆ, ਸ਼ਾਇਦ ਬਾਰਾਂ ਤੇਰਾਂ ਤਰੀਕ ਹੋ ਗਈ ਅੱਜ, ਤੇ ਉਨੱਤੀ ਉਨੱਤੀ ਤਰੀਕ ਨੂੰ ਸਾਰਿਆਂ ਨੇ ਪਿੰਡ ਢਿਲਵਾਂ ਤਪੇ ਦੇ ਕੋਲ ਆ, ਜਰੂਰ ਪਹੁੰਚੋ ਇੱਥੇ ਕਬੱਡੀ ਟੂਰਨਾਮੈਂਟ ਦੇ ਵਿੱਚ। ਤੇ ਬਾਈ ਦਾ ਮੈਂ ਨੰਬਰ ਵੀ ਦੇਵਾਂਗਾ ਇੰਟਰਵਿਊ ਦੇ ਵਿੱਚ, ਕਿਸੇ ਭੈਣ ਭਰਾ ਨੇ ਗੱਲ ਕਰਨੀ ਹੋਈ ਹਨਾ ਇਨਸਾਨੀਅਤ ਤੌਰ ਤੇ, ਤੇ ਬਾਈ ਦੇ ਨਾਲ ਜਰੂਰ ਗੱਲ ਕਰਿਓ। ਬਾਈ ਧੰਨਵਾਦ, ਤੁਸੀਂ ਕੀਮਤੀ ਟਾਈਮ ਕੱਢਿਆ, ਸਮਾਂ ਸਾਰਿਆਂ ਤੇ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ, ਜਰੂਰ ਜਿੱਤਾਂਗੇ ਜੰਗ ਵੀ।
ਹਾਂ ਬਈ ਪੂਰਾ ਹੌਸਲਾ ਗਾ, ਕੋਈ ਨਹੀਂ, ਰੱਬ ਆਪੇ ਮਿਹਰ ਕਰੂ ਇੱਕ ਦਿਨ ਹਨਾ, ਪਰਮਾਤਮਾ ਜਦੋਂ ਤੁਰੇ ਆ ਕੁਛ ਨਾ ਕੁਛ ਤਾਂ ਬਣੂਗਾ ਹੀ।
ਜੀ ਜੀ ਬਿਲਕੁਲ। ਹੂੰ ਬਿਲਕੁਲ, ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨਸਿੰਘਮਲੂਕਾ, ਧੰਨਵਾਦ ਜੀ।